ਮੂਵੀ ਦਾ ਪੋਸਟਰ ਬਹੁਤ ਬਾਕਮਾਲ, 13 ਜੂਨ ਦੀ ਸਾਨੂੰ ਸਾਰਿਆਂ ਨੂੰ ਵੇਟ ਹੈ। ਸੋ ਤੁਸੀਂ ਇਹ ਫਿਲਮ ਲਿਖੀ ਵੀ ਹੈ, ਫਿਲਮ ਦੇ ਵਿੱਚ ਐਕਟ ਵੀ ਕੀਤਾ ਹੈ। ਸੋ ਫਿਲਮ ਬਾਰੇ ਜੋ ਵੀ ਚੀਜ਼ਾਂ, because post movie ਬਾਰੇ ਗੱਲਾਂ ਕਰਾਂਗੇ, ਸਵਾਲ ਜਵਾਬ ਪੁੱਛਾਂਗੇ। ਆਓ, ਸੋ ਪਲੀਜ਼ ਪਰਦਾ ਹੈ, ਆਪਾਂ ਪਰਦਾ ਹੁਣ ਉਠਾਉਣਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ, ਚੜ੍ਹਦੀ ਕਲਾ ਜੀ?
ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਸਭ ਤੋਂ ਪਹਿਲਾਂ ਬਹੁਤ ਮੁਬਾਰਕਾਂ, ਇੱਕ ਚੰਗਾ ਕਨਸੈਪਟ।
Thank you ਜੀ।
ਅੱਛਾ, ਜਦੋਂ ਬਾਈ ਕਹਾਣੀ ਲਿਖ ਰਹੇ ਸੀਗੇ ਨਾ, ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਇਹ ਟਾਈਟਲ ਸੀ ਜਾਂ ਕਹਾਣੀ ਸੀ ਪਹਿਲਾਂ ਜ਼ਿਹਨ 'ਚ ਯਾਰ ਵੀ ਕਹਾਣੀ ਇੱਦਾਂ ਦੀ ਆ, ਚਲੋ ਟਾਈਟਲ ਇੱਦਾਂ ਦੇ ਨਾਲ ਖੇਡਦੇ ਆਪਾਂ?
ਹਾਂਜੀ, ਅਸਲ ਦੇ ਵਿੱਚ ਇਹ ਪਹਿਲੋਂ ਕਹਾਣੀ ਬਣੀ ਆ ਤੇ ਫਿਰ ਟਾਈਟਲ ਰੱਖਿਆ ਗਿਆ ਉਹਦਾ। ਕਿ ਪਹਿਲੋਂ ਮੈਂ ਤੇ ਕਰਨ ਭਾਜੀ ਤੇ ਸਾਡੇ ਇੱਕ ਮਿੱਤਰ ਆਏ ਸੀਗੇ ਤੇ ਅਸੀਂ ਸ਼ਾਮ ਨੂੰ ਬੈਠੇ ਕੋਈ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਸੀ ਤੇ ਉਹਨਾਂ ਨੇ ਕੋਈ ਹਲਕੀ ਜਿਹੀ ਰਿਲੇਟਡ ਕੋਈ ਗੱਲ ਸੁਣਾਈ। ਉਹ ਬਿਲਕੁਲ ਇੰਡਸਟਰੀ ਤੋਂ ਬਾਹਰ ਦੇ ਬੰਦੇ ਨੇ ਤੇ ਉਹ ਕੋਈ ਅਫੀਮ ਤੇ ਕੋਈ ਗੱਲ ਸੁਣਾਈ, ਕੋਈ ਐਡਿਕਟਡ ਬੰਦੇ ਦੀ ਕੋਈ ਗੱਲ ਸੁਣਾਈ ਤੇ ਮੈਂ ਤੇ ਕਰਨ ਭਾਜੀ ਨੇ, ਮਤਲਬ ਸਾਡੀ ਹਮੇਸ਼ਾ ਨਾ IQ level ਇੱਕ ਸੀਗਾ ਸੇਮ, ਕਿ ਜੇ ਕੋਈ ਉਹਨਾਂ ਨੂੰ ਕੋਈ ਗੱਲ ਕਲਿੱਕ ਕੀਤੀ ਹੈ ਤੇ ਨਾਲ ਹੀ ਮੈਨੂੰ ਕੀਤੀ ਹੈ। ਆਪਾਂ ਇੱਕ ਦੂਜੇ ਵੱਲ ਵੇਖਿਆ ਤੇ ਅਗਲੇ ਦਿਨ ਸਵੇਰੇ ਇੱਕ ਵਨ ਲਾਈਨਰ ਉਹਨਾਂ ਨੇ ਮੈਨੂੰ ਸੁਣਾਇਆ, ਇੱਕ ਮੈਂ ਉਹਨਾਂ ਨੂੰ ਸੁਣਾਇਆ, ਹੈ ਨਾ। ਫਿਰ ਅਸੀਂ ਉਹਨਾਂ ਦੋਵਾਂ ਚੀਜ਼ਾਂ ਨੂੰ ਮਿਕਸ ਕੀਤਾ। ਮਿਕਸ ਕਰਕੇ ਸ਼ਾਮ ਤੱਕ ਅਸੀਂ ਉਹਨੂੰ ਸੈੱਟ ਜਿਹਾ ਕਰ ਲਿਆ ਵੀ ਹਾਂ ਠੀਕ ਆ, ਆਹ ਬਣਦੀ ਆ ਗੱਲ, ਹੈ ਨਾ, ਇਹ ਵਨ ਲਾਈਨ ਠੀਕ ਆ, ਆਹ ਕਹਾਣੀ ਬਣਦੀ ਆ। ਫਿਰ ਅਸੀਂ ਕਿਹਾ ਵੀ ਯਾਰ ਹੁਣ ਇਹਦਾ ਟਾਈਟਲ ਕੀ ਹੋਣਾ ਚਾਹੀਦਾ। ਅਗਲੇ 2, 4, 5 ਦਿਨ ਅਸੀਂ ਸੋਚਿਆ। ਫਿਰ ਸਾਰੇ ਮੁੰਡੇ, ਪੌਰਸ਼ ਨਾਗਰ, ਅਰਮਾਨ ਹਰਪ, ਪ੍ਰੀਤ ਮਾਲਾ ਭਾਜੀ, ਜਿੰਨੇ ਵੀ ਸਾਡੀ ਟੀਮ ਦੇ ਮੈਂਬਰ ਹੈ, ਸੰਤੋਸ਼, ਸੋਨੂ, ਅਸੀਂ ਆਪਸ 'ਚ ਸਾਰੇ ਡਿਸਕਸ ਕਰਦੇ ਹਾਂ ਤੇ ਇਹਨਾਂ ਸਾਰਿਆਂ ਨਾਲ ਡਿਸਕਸ ਕੀਤਾ ਤੇ ਫਿਰ ਇਸ ਕਨਕਲੂਜਨ ਤੇ ਅਰਮਾਨ ਨੇ ਹੀ ਸਾਨੂੰ ਆਈਡੀਆ ਦਿੱਤਾ ਕਿ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਇੱਕ ਬੜਾ ਹਿੱਟ ਗਾਣਾ। ਫਿਰ ਅਸੀਂ ਬੜੇ ਚੋਰੀ ਛਿਪੇ ਜਿਹੇ ਉਹਨੂੰ ਰਜਿਸਟਰਡ ਕਰਾਇਆ ਕਿ ਕਿਸੇ ਹੋਰ ਨੂੰ ਪਤਾ ਲੱਗਣ ਤੋਂ ਪਹਿਲਾਂ ਅਸੀਂ ਇਹਨੂੰ ਰਜਿਸਟਰਡ ਕਰਾਈਏ। ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਰਜਿਸਟਰਡ ਨਹੀਂ ਸੀਗਾ ਤੇ ਉਹ ਸਾਡੇ ਕਿਸਮਤ ਸੀਗੀ ਫਿਲਮ ਤੇ ਅੱਜ ਤੁਹਾਡੇ ਸਾਹਮਣੇ ਫਿਲਮ ਹੈ ਔਰ ਬਹੁਤ ਜ਼ਿਆਦਾ ਅੱਛੀ ਕਹਾਣੀ ਹੈ।
ਜਿੱਦਾਂ ਤੁਸੀਂ ਕਹਿੰਦੇ ਇਹ ਫਿਲਮ ਰਾਜਸਥਾਨ ਦੇ ਵਿੱਚ ਸ਼ੂਟ ਕੀਤੀ ਗਈ ਹੈ, ਅੱਜ ਦੇ ਟਾਈਮ ਦੀ ਕਹਾਣੀ ਹੈ ਜਾਂ ਪਿਛਲੇ ਦੌਰ ਨੂੰ ਵਿਖਾਇਆ ਗਿਆ?
ਜੀ। ਇਹ ਦੀ ਥੋੜਾ ਪਿਛਲੇ ਦੌਰ ਨੂੰ ਦਿਖਾਇਆ ਗਿਆ, 1990-95 ਦੇ ਵਿੱਚ ਦੀ ਕਹਾਣੀ ਹੈ ਤੇ ਜਦੋਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਸਿੰਥੈਟਿਕ ਜਿਹੜੇ ਨਸ਼ੇ ਆ ਉਹ ਐਂਟਰ ਕੀਤੇ ਸੀਗੇ, ਟਾਈਪ ਆਫ ਉਸ ਸਮੇਂ ਦੀ ਕਹਾਣੀ ਆ। ਤੇ ਅਫੀਮ ਦਾ ਥੋੜਾ ਜਿਹਾ ਜ਼ੋਰ ਸੀਗਾ, ਹਰ ਇੱਕ ਮਤਲਬ ਜਿੱਦਾਂ ਪਿੰਡ ਦੇ ਵਿੱਚ ਸ਼ੌਂਕ ਨੂੰ ਕੋਈ ਖਾਂਦਾ ਸੀਗਾ। ਹੁਣ ਤਾਂ ਥੋੜਾ ਜਿਹਾ ਉਹ ਹੋ ਗਿਆ ਕਿ ਆਪਾਂ ਕਹਿ ਸਕਦੇ ਹਾਂ ਕਿ, ਇੱਕ ਸੈਕਿੰਡ, ਹਾਂ ਜੀ, ਓਕੇ, ਹਾਂ, ਅੱਜ ਤਾਂ ਥੋੜਾ ਜਿਹਾ ਸਵੈਗ ਦੇ ਚੱਕਰ 'ਚ ਹੋ ਗਿਆ ਨਾ। ਉਸ ਟਾਈਮ ਤੇ ਸ਼ਾਇਦ ਕਈ ਮਤਲਬ ਜਿਹੜਾ ਕੋਈ ਖੇਤਾਂ 'ਚ ਕੰਮ ਕਰਦਾ ਸੀ ਉਹ ਵੀ ਖਾ ਲੈਂਦਾ ਸੀ, ਹੈ ਨਾ, ਪਿੰਡਾਂ 'ਚ ਨਾਰਮਲ ਬੰਦੇ। ਤੇ ਹੁਣ ਤਾਂ ਸਿਰਫ ਸਨੈਪਚੈਟਾਂ ਤੇ ਜ਼ਿਆਦਾ ਮਿਲਦੀ ਹੈ ਕਿ ਉਹ ਗਲਾਸੀ ਦੇ ਉੱਤੇ ਲੱਗੀ ਹੁੰਦੀ ਹੈ ਤੇ ਫਿਰ ਆਪਾਂ ਉੱਤੋਂ ਫੋਟੋ ਖਿੱਚੀਏ ਨਾ, ਤੇ ਉਹ ਟ੍ਰੈਂਡ ਕਰਦੀ ਹੈ ਨਾ। ਸੋ ਮੈਨੂੰ ਲੱਗਦਾ ਇੱਦਾਂ ਨਹੀਂ ਹੋਣਾ ਚਾਹੀਦਾ। ਤੇ ਬਾਕੀ ਤੁਸੀਂ ਫਿਲਮ ਦੇਖੋਗੇ ਤਾਂ ਤੁਹਾਨੂੰ ਲੱਗੂਗਾ ਕਿ ਇੱਕ ਬਹੁਤ ਚੰਗਾ ਮੈਸੇਜ ਵੀ ਨਾਲ ਦਿੱਤਾ ਗਿਆ ਐਂਟਰਟੇਨਮੈਂਟ ਦੇ ਨਾਲ। Thank you ਜੀ।
ਕੀ ਬਾਤ ਭਾਈ, thank you so. Honey ਬਾਈ ਜਦੋਂ ਵੀ ਆਉਂਦੇ ਆ ਰੌਣਕਾਂ ਹੀ ਲੱਗ ਜਾਂਦੀਆਂ, ਕਾਡੀ ਮਤਲਬ ਨਾ ਪੋਜ਼ਿਟਿਵਿਟੀ ਨਾਲ ਲੈ ਕੇ ਆਉਂਦੇ ਆ। ਸੋ ਬਾਈ, ਤੁਸੀਂ ਇਸ ਫਿਲਮ ਬਾਰੇ ਕੀ ਕਹਿਣਾ ਚਾਹੋਗੇ, ਐਕਸਪੀਰੀਅੰਸ ਤੁਹਾਡਾ ਜਿਵੇਂ?
Thank you, thank you ਭਾਜੀ, thank you. ਤੁਸੀਂ ਇੰਨੀ ਤਵੱਜੋ ਦਿੱਤੀ, thank you ਉਹਦੇ ਲਈ। ਤੇ ਬਾਕੀ ਜੇ ਮੈਂ ਗੱਲ ਕਰਾਂ ਫਿਲਮ ਵੱਲੋਂ, ਉਹ ਤੋਂ ਪਹਿਲਾਂ ਮੈਂ ਹੁਣੇ ਆਪਣੇ ਜਿਹੜੇ ਡਾਇਲੋਗ ਰਾਈਟਰ ਸਾਹਿਬ ਪ੍ਰੀਤ ਮਾਲਾ ਭਾਜੀ, ਭਾਜੀ ਦਾ ਨਾ ਮਹਾਂਦਰਾ ਬਹੁਤ ਕਰਨ ਬਾਈ ਨਾਲ ਮਿਲਦਾ। ਤੇ ਇੱਕ ਸੈਕਿੰਡ ਲਈ ਜਦੋਂ ਇਹ ਖੜੇ, ਮੈਂ ਬਾਹਰ ਗਿਆ ਤੇ ਮੈਨੂੰ ਐਂ ਲੱਗਾ ਕਰਨ ਆ, ਕਰਨ ਬਾਈ ਆਇਆ। ਤੇ ਮੈਂ ਬਾਈ ਨਾਲ ਗੱਲ ਕਰ ਰਿਹਾ, ਮੈਂ ਕਿਹਾ ਯਾਰ ਤੁਹਾਨੂੰ ਵੇਖ ਕੇ ਇੱਕਦਮ ਮੈਂ ਫੇਰ ਉੱਥੇ ਹੀ ਚਲਾ ਗਿਆ। ਫੇਰ ਉਹੀ ਚੀਜ਼ਾਂ ਤਾਜ਼ੀਆਂ ਹੋ ਗਈਆਂ ਵੀ ਸੈੱਟ 'ਤੇ ਆਉਣਾ, ਬਾਈ ਨੇ ਡਾਇਲੋਗਸ ਲਿਖਣੇ, ਹੈ ਨਾ, ਸਵੇਰੇ ਜਦੋਂ ਆਉਣਾ ਸੈੱਟ 'ਤੇ ਪੂਰਾ ਮਾਹੌਲ ਐਨਰਜੀ ਵਾਲਾ ਪੋਜ਼ੀਟਿਵ ਮਾਹੌਲ ਹੁੰਦਾ ਸੀਗਾ। ਤੇ ਬਾਈ ਦੀਆਂ ਯਾਦਾਂ ਸਾਡੇ ਨਾਲ ਆ, ਬਾਈ ਸਾਡੇ ਨਾਲ ਆ, ਇਹ ਫਿਲਮ ਉਹਦੀ ਹੈ। ਜਦੋਂ ਤੱਕ ਇਹ ਚੀਜ਼ਾਂ ਰਹਿਣਗੀਆਂ ਤੇ ਉਹਦਾ ਨਾਂ ਵੀ ਰਹਿਣਾ। ਤੇ ਜਿੱਥੇ ਵੀ ਆ ਮਾਲਕ ਆਪਣੇ ਚਰਨੀ ਲਾ ਕੇ ਰੱਖੇ ਤੇ ਉਹ ਹਮੇਸ਼ਾ ਸਾਡੇ ਨਾਲ ਆ। ਤੇ ਬਾਕੀ ਰਹੀ ਫਿਲਮ ਦੀ ਗੱਲ, ਫਿਲਮ ਬਹੁਤ ਵਧੀਆ ਬਣੀ ਆ, ਸੱਚੀ ਬਹੁਤ ਵਧੀਆ ਬਣੀ। ਮੈਂ ਆਪਣਾ ਕਰੈਕਟਰ ਬਹੁਤ ਇੰਜੋਏ ਕੀਤਾ। ਤੇ ਧੀਰਜ ਭਾਜੀ ਕਮਾਲ, ਸੱਚੀ ਮੈਂ ਭਾਜੀ ਨੂੰ ਉੱਥੇ ਵੀ ਕਹਿੰਦਾ ਨਹੀਂ ਭਾਜੀ ਬਹੁਤ ਵਧੀਆ ਫਿਲਮ ਬਣੀ ਆ। ਜਿਹੜੀ ਕਰੈਕਟਰਾਂ ਦੀ ਜਿਹੜੀ ਚੋਣ, ਜਿਹੜੀ ਵੰਡ ਹੋਈ ਨਾ ਕਰੈਕਟਰਾਂ ਦੀ ਭਾਜੀ, ਬਹੁਤ ਵਧੀਆ। ਜਿਹੜਾ ਕਰੈਕਟਰ ਮੈਨੂੰ ਦਿੱਤਾ ਗਿਆ ਆ ਤੇ ਉਹ ਤੁਹਾਨੂੰ ਲੱਗੂਗਾ ਵੀ ਇਹ ਉਹੀ ਹੈ ਜਿਹਦੀ ਲੋੜ ਸੀ। ਦੀਦਾਰ ਬਾਈ ਕੋਲ ਜਿਹੜਾ ਕਰੈਕਟਰ ਗਿਆ ਆ ਉਹ ਸੱਚੀ ਲੱਗਦਾ ਵੀ ਯਾਰ ਇਹੀ ਬੰਦਾ ਸੀਗਾ, ਇਹੀ ਇੱਥੇ ਹੋਣਾ ਚਾਹੀਦਾ ਸੀਗਾ। ਜਿਹੜੇ ਜਿਹੜੇ ਆਰਟਿਸਟ ਜਿਹੜੇ ਜਿਹੜੇ ਕਰੈਕਟਰਾਂ 'ਚ ਗਏ ਆ, ਕਮਾਲ ਹੀ ਆ। ਮੈਨੂੰ ਬਹੁਤ ਮਜ਼ਾ ਆਇਆ ਫਿਲਮ ਕਰਕੇ, ਇੰਜੋਏ ਕੀਤਾ ਫੁੱਲ। ਸੁੱਖੀ ਭਾਈ ਨੇ ਗੱਲ ਕੀਤੀ ਵੀ ਇੱਕ ਨਾ ਬਹੁਤ ਘੱਟ ਫਿਲਮਾਂ ਹੁੰਦੀਆਂ ਜਿੱਥੇ ਬੰਦਾ ਇੰਜੋਏ ਕਰਦਾ ਤੇ ਉਹਨੂੰ ਐਂ ਲੱਗਦਾ ਵੀ ਯਾਰ ਇਹ ਪਿਕਨਿਕ ਹੀ ਹੋ ਗਈ ਹੈ। ਜਦੋਂ ਅਸੀਂ ਪਿਕਨਿਕ ਕਹਿੰਦੇ ਨੇ ਫਿਰ ਇਹਦਾ ਮਤਲਬ ਵੀ ਇੰਜੋਏ ਡਬਲ ਹੋ ਗਿਆ। ਸੱਚੀ ਆਪਾਂ ਬਹੁਤ ਇੰਜੋਏ ਕੀਤਾ। ਫਿਲਮ ਦੀ ਕਹਾਣੀ ਬਹੁਤ ਵਧੀਆ ਹੈ। ਸਾਡੇ ਗੌਰਵ ਭਾਜੀ, ਤੇ ਗੌਰਵ ਭਾਜੀ ਨੇ ਮੈਂ ਕਈ ਵਾਰੀ ਹੋਰ ਨਾਂ ਨਾਲ ਵੀ ਬੁਲਾ ਲੈਂਦਾ, ਮੈਨੂੰ ਚੇਤਾ ਭੁੱਲ ਜਾਂਦਾ ਸੀ, ਗਰਵ ਕੇ ਕੁਛ ਇੱਦਾਂ ਕਹਿ ਦਿੰਦਾ। ਨਹੀਂ ਭਾਈ ਵਰੁਣ ਭਾਜੀ ਕਹਿੰਦੇ, ਭਾਜੀ ਮੇਰੇ ਕੋਲ ਆਏ, ਕਹਿੰਦੇ ਪਹਿਲੀ ਗੱਲ ਮੇਰਾ ਨਾਮ ਵਰੁਣ ਨਹੀਂ ਹੈਗਾ, ਦੂਜੀ ਗੱਲ ਮੈਂ ਨਹੀਂ ਵੇਖਾਂਗਾ ਕਿਉਂਕਿ ਮੇਰਾ ਨਾਮ ਕੁਛ ਹੋਰ ਆ, ਤੁਸੀਂ ਉਹ ਆਵਾਜ਼ ਦੋਗੇ ਮੈਂ ਤਾਂ ਵੇਖਾਂਗਾ। ਸੋ ਬਹੁਤ ਸਾਰੀਆਂ ਚੀਜ਼ਾਂ ਅਸੀਂ ਇੰਜੋਏ ਕੀਤੀਆਂ ਸੈੱਟ 'ਤੇ, ਕਹਾਣੀ ਦਾ ਕੱਲਾ ਕੱਲਾ ਸੀਨ ਇੰਜੋਏ ਕੀਤਾ ਹੈ। ਜਿਸ ਤਰ੍ਹਾਂ ਆਪਾਂ ਇੰਜੋਏ ਕੀਤਾ ਤੁਸੀਂ ਵੀ ਉੱਦਾਂ ਇੰਜੋਏ ਕਰੋਗੇ ਸਿਨੇਮਾ ਘਰਾਂ 'ਚ ਜਦੋਂ ਫਿਲਮ ਰਿਲੀਜ਼ ਹੋ ਗਈ। ਸੱਚੀ ਮੈਂ ਬਹੁਤ ਜੁੜਿਆ ਫਿਲਮ ਦੇ ਨਾਲ ਕਿਉਂਕਿ ਬਹੁਤ ਮਜ਼ਾ ਆਇਆ ਕੰਮ ਕਰਕੇ, ਕਹਾਣੀ ਬਹੁਤ ਸ਼ਾਨਦਾਰ ਹੈ। ਤੇ ਬਾਕੀ ਮੈਨੂੰ ਐਂ ਲੱਗਦਾ ਵੀ ਸੁੱਖੀ ਭਾਈ ਨੇ ਮੇਰੇ ਐਂ ਕਰਕੇ ਵੇਖਿਆ, ਮਾਈਕ ਛੱਡ ਦੇ ਕਾਕਾ। ਬਹੁਤ ਸਾਰੀਆਂ ਗੱਲਾਂ ਅੰਦਰ ਭਰੀਆਂ ਪਈਆਂ ਨੇ, ਕੋਈ ਨਹੀਂ ਫੇਰ ਕਰਾਂਗੇ ਕਿਤੇ। ਤੇ ਹੁਣ ਅੱਗੇ ਵਾਰੀ ਸੁਖਵਿੰਦਰ ਭਾਜੀ, thank you ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਕਿ ਅਫਸੋਸ ਇਸ ਗੱਲ ਦਾ ਕਿ ਕਰਨ ਬਾਈ ਸਾਡੇ ਵਿੱਚ ਅੱਜ ਨਹੀਂ ਹੈ।
ਮੈਂ ਕਰਨ ਬਾਈ ਨੂੰ 2020 ਦੇ ਵਿੱਚ ਮਿਲਿਆ ਸੀਗਾ, ਜਦੋਂ ਉਹਨਾਂ ਨੇ ਫਿਲਮ ਕੀਤੀ ਸੀ ਪ੍ਰੀਤ ਮਾਲੇ ਬਾਈ ਨਾਲ, ਧੀਰ ਬਾਈ ਆਏ ਸੀ ਨਾਲ, ਚੰਡੀਗੜ੍ਹ ਵਾਲੇ, ਵੈਬ ਸੀਰੀਜ਼ ਕੀਤੀ ਸੀ ਅਸੀਂ। ਤੇ ਉਦੋਂ ਤੋਂ ਪਿਆਰ ਸੀ ਬਾਈ ਨਾਲ, ਜ਼ਿਆਦਾ ਨਹੀਂ ਵਿਚਰਿਆ ਪਰ ਜਿੰਨਾ ਵਿਚਰਿਆ ਬਹੁਤ ਪਿਆਰ ਸੀਗਾ। ਲੇਕਿਨ ਤਕਲੀਫ ਅੱਜ ਕਿ ਬਾਈ ਵਿੱਚ ਨਹੀਂ ਹੈ। ਬਾਕੀ ਫਿਲਮ ਬਾਰੇ ਤਾਂ ਦੱਸ ਹੀ ਦਿੱਤਾ ਧੀਰੇ ਬਾਈ ਨੇ, ਹਨੀ ਨੇ, ਸੁੱਖੀ ਭਾਜੀ ਨੇ। ਫਿਲਮ ਸਾਡੀ ਬਹੁਤ ਵਧੀਆ। ਮੈਂ ਸਿਨੇਮਾ ਨੂੰ ਹੋਰ ਤਰੀਕੇ ਨਾਲ ਦੇਖਦਾ। ਸਿਨੇਮਾ ਐਂਟਰਟੇਨਮੈਂਟ ਦਾ ਸਾਧਨ ਹੈ ਔਰ ਸਾਧਨ ਹੋਣ ਦੇ ਨਾਲ ਨਾਲ ਜੇ ਤੁਸੀਂ ਇੱਕ ਚੰਗਾ ਮੈਸੇਜ ਦੇ ਜਾਂਦੇ ਹੋ, ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਬਹੁਤ ਸਾਰੀਆਂ ਫਿਲਮਾਂ ਕੀਤੀਆਂ, ਕਈ ਫਿਲਮਾਂ ਬਾਹਰ ਨਿਕਲਦੀਆਂ ਜਦੋਂ, ਉਦੋਂ ਪਤਾ ਲੱਗਦਾ ਚੰਗੀ ਹੈ ਕਿ ਮਾੜੀ ਹੈ। ਪਰ ਮੈਂ ਗੌਰਵ ਭਾਜੀ ਨੂੰ ਇਹ ਗੱਲ ਔਰ ਧੀਰੇ ਬਾਈ ਨੂੰ ਇਹ ਗੱਲ ਕਹਿੰਦਾ ਹੁੰਦਾ ਸੀਗਾ ਕਿ ਭਾਜੀ, ਆਪਣੀ ਫਿਲਮ ਸ਼ੂਟ ਹੋਣ ਤੋਂ ਪਤਾ ਲੱਗ ਰਿਹਾ ਕਿੱਦਾਂ ਦੀ ਬਣ ਰਹੀ ਹੈ। ਤਾਂ ਸ਼ੂਟ ਹੋਣ ਦੌਰਾਨ ਇਸ ਫਿਲਮ ਦਾ ਪਤਾ ਲੱਗ ਗਿਆ ਸੀਗਾ, ਮਤਲਬ ਕਿ ਫਿਲਮ ਕਿੱਦਾਂ ਦੀ ਬਣ ਰਹੀ ਹੈ। ਬਹੁਤ ਪਿਆਰੀ ਫਿਲਮ ਬਣੀ ਹੈ, ਬਹੁਤ ਐਂਟਰਟੇਨਮੈਂਟ ਹੈ ਫਿਲਮ ਦੇ ਵਿੱਚ। ਔਰ ਮੈਸੇਜ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਇੱਕ ਚੱਜ ਦੀ ਗੱਲ ਕਹਿ ਜਾਣੀ ਸਿਨੇਮੇ ਦੇ ਥਰੂ, ਚੱਜ ਦੀ ਗੱਲ ਕਹਿਣੀ, ਬਹੁਤ ਘੱਟ ਫਿਲਮਾਂ ਦੇ ਵਿੱਚ ਚੱਜ ਦੀ ਗੱਲ ਨਹੀਂ ਕਹੀ ਜਾਂਦੀ, ਸਿਰਫ ਐਂਟਰਟੇਨਮੈਂਟ ਹੁੰਦਾ ਔਰ ਚਲੋ ਉਹ ਵੀ ਇੱਕ ਹਿੱਸਾ ਹੁੰਦਾ ਸਿਨੇਮੇ ਦਾ, ਪਰ ਗੱਲ ਕਹਿਣੀ ਬਹੁਤ ਜ਼ਰੂਰੀ ਹੁੰਦੀ ਹੈ। ਸੋ ਸਾਡੀ ਫਿਲਮ ਬਹੁਤ ਵਧੀਆ, 13 ਜੂਨ ਨੂੰ ਫਿਲਮ ਰਿਲੀਜ਼ ਹੈ, ਤੁਸੀਂ ਦੇਖੋਗੇ ਨਿਰਾਸ਼ ਨਹੀਂ ਹੋਵੋਗੇ। Thank you very much.
ਕੀ ਬਾਤ ਹੈ ਭਾਜੀ, thank you so much.
ਇੱਕ ਵਾਰੀ ਫੇਰ, ਇਹ ਸੱਚੀ ਵਧੀਆ ਜੇ। ਐ ਨਾ ਸੋਚੇ ਵੀ ਸਾਰੇ ਹੀ ਕਹਿ ਰਹੇ ਵਧੀਆ ਵਧੀਆ ਵਧੀਆ, ਸੱਚੀ ਵਧੀਆ ਜੇ, ਕਿਉਂਕਿ ਮੈਂ ਸੱਚੀ ਬੜਾ ਇੰਜੋਏ ਕੀਤਾ, ਹਰ ਇੱਕ ਸੀਨ ਨੂੰ ਇੰਜੋਏ ਕੀਤਾ। ਸੁਖਵਿੰਦਰ ਬਾਈ ਨੂੰ ਪਤਾ, ਸੁੱਖੀ ਭਾਈ ਨੂੰ ਪਤਾ, ਉਹ ਜਿਹੜੀ ਟਿਊਨਿੰਗ ਬਣੀ ਸੀ ਆਰਟਿਸਟਾਂ ਦੀ ਇੱਕ ਦੂਜੇ ਨਾਲ। ਅਸੀਂ ਜਦੋਂ ਅੱਜ ਆਉਣਾ ਸੀਗਾ ਇੱਥੇ ਤੇ ਸਾਨੂੰ ਫੇਰ ਉਹੀ ਮਾਹੌਲ ਚੇਤੇ ਆ ਗਿਆ ਵੀ ਯਾਰ ਫੇਰ ਉੱਦਾਂ ਹੀ ਇਕੱਠੇ ਹੋਵਾਂਗੇ, ਫੇਰ ਉਹੀ ਟੀਮ ਇਕੱਠੀ ਹੋਊਗੀ। ਜਦੋਂ ਇਹ ਚੀਜ਼ਾਂ ਹੋਣ ਲੱਗ ਪੈਂਦੀਆਂ ਨਾ ਤੇ ਉਹ ਸੱਚੀ ਸੋਨੇ ਤੇ ਸੁਹਾਗਾ ਹੀ ਹੋ ਜਾਂਦਾ ਕਿ ਆਰਟਿਸਟ ਇੰਨਾ ਇੰਜੋਏ ਕਰਦੇ ਆ ਕਿਸੇ ਸੀਨ ਨੂੰ। ਅਸੀਂ ਸੀਨ ਜਦੋਂ ਕਰਦੇ ਸੀਗੇ, ਲਿਬਰਟੀ ਸੀ ਸਾਡੇ ਕੋਲ ਖੁੱਲ੍ਹੀ ਵੀ ਜਿਸ ਤਰ੍ਹਾਂ ਤੁਸੀਂ ਐਡਜਸਟ ਕਰਨਾ, ਸੀਨ ਇੱਦਾਂ ਆ, ਉਹ ਆ ਜਾਂਦੀਆਂ ਸੀ। ਮਾਲਾ ਬਾਈ ਸਾਡੇ ਕੋਲ ਹੁੰਦਾ ਸੀਗਾ ਤੇ ਜਿੱਦਾਂ ਤੁਸੀਂ ਸੈਟਲਮੈਂਟ ਕਰਨਾ ਕਰ ਲਓ। ਉਹ ਕਰਕੇ ਜਿਹੜੀ ਚੀਜ਼ ਬਣਦੀ ਸੀਗੀ, ਅਸੀਂ ਆਪ ਹੱਸ ਹੱਸ ਕੇ ਕਮਲੇ ਹੋ ਜਾਂਦੇ ਵੀ ਯਾਰ ਕਿਆ ਚੀਜ਼ ਬਣ ਗਈ ਹੈ, ਵਧੀਆ। ਤੇ ਤੁਸੀਂ ਵੀ ਹੱਸੋਗੇ। ਫੇਰ ਕਹਿਣ ਲੱਗਾ ਕਿ ਸਾਰਿਆਂ ਦੇ ਕਹਿਣ ਤੇ ਵਧੀਆ ਨਹੀਂ, ਫਿਲਮ ਸੱਚੀ ਵਧੀਆ ਜੇ। Thank you.
ਕੀ ਬਾਤ ਭਾਈ, thank you so much, thank you. So Seerat is here. ਆਪਣੇ ਕਰੈਕਟਰ ਬਾਰੇ, ਮੂਵੀ ਬਾਰੇ, ਸਾਰੀ ਟੀਮ ਨਾਲ ਕੰਮ ਕਰਕੇ ਕਿਵੇਂ ਦਾ ਲੱਗਿਆ, ਪਲੀਜ਼ ਇਹ ਦੱਸੋ।
ਸੋ ਮੇਰਾ ਪਹਿਲਾ ਪੰਜਾਬ ਦੀ ਫਿਲਮ ਸੀ ਮੇਰੀ ਤੇ ਲੀਡ 'ਚ ਵੀ ਪਹਿਲਾ project C, and I'm just gonna say that ਮੇਰੇ ਲਈ ਮੇਰੀ ਪਹਿਲੀ picture, to be able to do it ਇਹਨਾਂ ਸਾਰਿਆਂ ਨਾਲ ਤੇ all, whether it was Dheeraj ਭਾਜੀ, ਕਰਨ ਭਾਜੀ, all the co-actors, I don't think ਇਸ ਤੋਂ ਬੈਟਰ ਬੰਚ ਆਫ ਪੀਪਲ ਨਾਲ ਮੈਂ ਆਪਦਾ ਸਫ਼ਰ ਸਟਾਰਟ ਕਰ ਸਕਦੀ ਸੀ। ਸੋ ਮੈਂ ਸਾਰਿਆਂ ਨੂੰ thank you ਕਹਿਣਾ ਚਾਹੁੰਦੀ ਹਾਂ because ਮੈਨੂੰ ਇੰਨਾ ਸਿੱਖਣ ਨੂੰ ਮਿਲਿਆ ਹੈ, ਸਾਰਿਆਂ ਦਾ ਇੰਨਾ ਜ਼ਿਆਦਾ ਐਕਸਪੀਰੀਅੰਸ ਹੈ ਤੇ ਇੰਨੀ ਚੰਗੀ ਤਰ੍ਹਾਂ ਉਹਨਾਂ ਨੂੰ ਆਪਦਾ ਕੰਮ ਆਉਂਦਾ ਹੈ ਤੇ ਮੈਂ ਕਿੰਨਾ ਕੁਝ ਸਿੱਖਿਆ, and each one of them, ਹਰ ਇੱਕ ਕਾਸਟ ਮੈਂਬਰ ਤੋਂ ਮੈਂ ਕੁਛ ਨਾ ਕੁਛ ਸਿੱਖਿਆ ਤੇ ਕਦੇ ਵੀ ਮੈਨੂੰ ਕਿਸੇ ਨੇ ਛੋਟਾ ਨਹੀਂ ਫੀਲ ਕਰਾਇਆ, ਕਿਉਂਕਿ ਮੇਰੀ ਪਹਿਲੀ ਪਿਕਚਰ ਸੀ ਤੇ ਮੈਂ ਕਿਸੇ ਨੂੰ ਜਾਣਦੀ ਵੀ ਨਹੀਂ ਸੀ। ਬਟ ਚਾਹੇ ਮੇਰਾ ਜਿਹੋ ਜਿਹਾ ਵੀ ਸਵਾਲ ਮੈਂ ਪੁੱਛਾਂ, ਕਿਉਂਕਿ ਮੇਰੇ ਲਈ ਬਹੁਤ ਚੀਜ਼ਾਂ ਨਵੀਆਂ ਸੀ, ਬਹੁਤ ਕੁਝ ਸਿੱਖਣ ਨੂੰ ਮਿਲਿਆ ਐਜ਼ ਐਨ ਐਕਟਰ, ਬਟ ਕਦੇ ਵੀ ਕਿਸੇ ਨੇ ਮੈਨੂੰ ਅਨਕੰਫਰਟੇਬਲ ਨਹੀਂ ਫੀਲ ਕਰਾਇਆ ਕਿ ਮੈਂ ਕੀ ਪੁੱਛ ਰਹੀ ਹਾਂ। ਹਮੇਸ਼ਾ ਜਿੱਥੇ ਹੈਲਪ ਹੁੰਦੀ ਸੀ, ਸਾਰਿਆਂ ਨੇ ਹੈਲਪ ਕੀਤੀ ਤੇ ਸੋ ਮੇਰਾ ਐਕਸਪੀਰੀਅੰਸ ਬਹੁਤ ਹੀ ਅਮੇਜ਼ਿੰਗ ਰਿਹਾ ਸੀ। ਤੇ ਦੂਜੀ ਗੱਲ ਇੱਕ ਮੈਂ ਕਹਿਣਾ ਚਾਹੂੰਗੀ, ਫਸਟ ਜਦੋਂ ਮੈਂ ਆਈ ਸੀ, ਮੈਂ ਕਿਸੇ ਨੂੰ ਜਾਣਦੀ ਨਹੀਂ ਸੀ ਐਂਡ ਮੈਨੂੰ ਯਾਦ ਹੈ ਹਲੇ ਵੀ, I think ਪਹਿਲਾ ਹਫਤਾ ਸੀ ਮੇਰਾ ਸ਼ੂਟ the and ਮੈਂ ਆਪਦੀ ਵੈਨਿਟੀ 'ਚ ਇਕੱਲੀ ਬੈਠੀ ਰਹਿੰਦੀ ਸੀ, ਕਿਉਂਕਿ ਮੈਂ ਵੀ ਥੋੜ੍ਹੀ ਜਿਹੀ ਇੰਟਰੋਵਰਟ ਆ, ਤਾਂ ਮੈਂ ਵੀ ਕਦੇ ਜ਼ਿਆਦਾ ਗੱਲ ਨਹੀਂ ਕੀਤੀ ਜਾ ਕੇ ਕਿਸੇ ਨਾਲ। ਤੇ ਮੈਂ ਗਾਣੇ ਲਾਏ ਹੋਏ ਸੀ ਐਂਡ ਮੈਂ ਸਿੱਧੂ ਦਾ ਇੱਕ ਗਾਣਾ ਸੁਣ ਰਹੀ ਸੀ ਐਂਡ ਮੇਰੇ ਨਾ ਵੈਨਿਟੀ 'ਤੇ ਨੌਕ ਕੀਤਾ ਕਿਸੇ ਨੇ ਐਂਡ ਕਰਨ ਭਾਜੀ ਆਏ ਮੇਰੇ ਕੋਲ, ਕਹਿੰਦੇ, "ਤੂੰ ਸਿੱਧੂ ਸੁਣਦੀ ਹੈ?" ਮੈਂ ਕਿਹਾ, "ਹਾਂਜੀ, ਕਦੇ ਕਦੇ ਸੁਣ ਲੈਂਦੀ ਹਾਂ।" ਤਾਂ ਉਹ ਆ ਗਏ ਮੇਰੇ ਕੋਲ, ਕਹਿੰਦੇ, "ਮੈਂ ਉੱਧਰ ਬੋਰ ਹੋ ਰਿਹਾ, ਚੱਲ ਗਾਣੇ ਲਾ, ਆਪਾਂ ਗਾਣੇ ਸੁਣਦੇ ਹਾਂ।" ਐਂਡ then ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਮੈਨੂੰ ਬਹੁਤ ਹੀ ਇੱਕ ਆਪਣਾ ਫੀਲ ਕਰਾਇਆ ਤੇ ਮੈਂ ਹਮੇਸ਼ਾ ਉਹਨਾਂ ਨੂੰ ਇਸ ਲਈ ਯਾਦ ਰੱਖੂੰਗੀ, ਕਿਉਂਕਿ ਇਸ ਪੂਰੇ ਸੈੱਟ 'ਤੇ he was the first person ਜਿਨ੍ਹਾਂ ਨੇ ਮੇਰੇ ਨਾਲ ਬਹਿ ਕੇ ਗੱਲ ਕੀਤੀ, ਮੈਨੂੰ ਫੀਲ ਕਰਾਇਆ ਕਿ ਮੈਂ ਆਊਟਸਾਈਡਰ ਨਹੀਂ ਆ ਜਾਂ ਮੈਂ ਨਹੀਂ ਜਾਣਦੀ ਕਿਸੇ ਨੂੰ। ਐਂਡ that I think ਉਹ ਚੀਜ਼ ਉਹਨਾਂ ਬਾਰੇ ਵੋਲਿਊਮ 'ਚ ਸਪੀਕ ਕਰਦੀ ਹੈ ਕਿ ਉਹ ਕਿਹੋ ਜਿਹੇ ਸੀਗੇ। ਮੈਂ ਅਨਫੋਰਚੂਨੇਟਲੀ ਜ਼ਿਆਦਾ ਟਾਈਮ ਉਹਨਾਂ ਨੂੰ ਨਹੀਂ ਮਿਲ ਪਾਈ, but he was a wonderful person and ਹਾਂਜੀ, ਮੇਰਾ ਤਾਂ ਇੰਨਾ ਹੀ ਸੀ।
And about your character in the movie, movie 'ਚ ਤੁਹਾਡਾ ਕਰੈਕਟਰ ਕਿੱਦਾਂ ਦਾ? ਮੂਵੀ 'ਚ ਕਰੈਕਟਰ ਕਿਵੇਂ ਦਾ ਤੁਹਾਡਾ?
ਓ ਹਾਂਜੀ, ਸੋ ਕੈਰੈਕਟਰ is Rajasthani ਹੈ ਫਸਟਲੀ। ਸੋ ਮੇਰੇ ਲਈ ਬਹੁਤ ਚੈਲੰਜਿੰਗ ਸੀਗਾ because ਮੈਂ ਇੰਡੀਆ ਪਲੀ ਵੱਡੀ ਨਹੀਂ ਹੋਈ ਹਾਂ, ਸੋ ਮੇਰੇ ਲਈ ਰਾਜਸਥਾਨੀ ਜਮਾਂ ਹੀ ਸਿਲੇਬਸ ਤੋਂ ਬਾਹਰ ਸੀ, ਨਾ ਮੈਂ ਸੁਣੀ ਹੈ ਜ਼ਿਆਦਾ ਵੱਡੇ ਹੁੰਦੇ ਹੋਏ, ਹਿੰਦੀ ਪੰਜਾਬੀ ਹੀ ਸੀਗੀ ਜ਼ਿਆਦਾ। ਤੇ ਹੁਣ ਡਾਇਲੌਗਸ, because comedy ਹੈ, ਇੰਪਰੋਵ ਬਹੁਤ ਹੁੰਦਾ ਸੀ। ਸੋ ਮੇਰੇ ਲਈ I think ਜਦ ਤੁਸੀਂ ਫਿਲਮ ਦੇਖੋਗੇ ਵੀ, ਤੁਹਾਨੂੰ ਇੱਕ ਪ੍ਰੋਗਰੈਸ਼ਨ ਦਿਖੇਗਾ ਕਿ ਜਿਹੜੀ ਜਿਹੜੀ ਪਹਿਲਾਂ ਸ਼ੂਟ ਹੋਈ ਸੀ, ਮੈਂ ਲੈਂਗੁਏਜ ਬਹੁਤ ਅਟਕ ਰਹੀ ਸੀ, ਬਟ ਆਬਵੀਅਸਲੀ ਜਦ ਥੋੜ੍ਹੇ ਜਿਹੇ ਟਾਈਮ ਲੈਂਗੁਏਜ ਨਾਲ ਮੈਂ ਸਪੈਂਡ ਕੀਤਾ, ਥੋੜ੍ਹਾ ਸ਼ੂਟ ਗਿਆ, ਜਿਹੜਾ ਸੈਕਿੰਡ ਪਾਰਟ ਸ਼ੂਟ ਹੋਇਆ ਮੂਵੀ ਦਾ, ਉਸ 'ਚ ਮੇਰੀ ਲੈਂਗੁਏਜ ਵੀ ਦਿਖਦਾ ਹੈ ਕਿ ਫਲੂਐਂਟ ਹੋ ਗਈ, ਮੈਨੂੰ ਵੀ ਸਮਝ ਆ ਗਿਆ। ਐਂਡ I think ਜੋ ਜੋ ਛੋਟੇ ਹੁੰਦੇ, ਐਟਲੀਸਟ ਮੈਂ ਤਾਂ ਛੋਟੇ ਹੁੰਦੇ ਤੋਂ ਐਕਟਰ ਹੀ ਬਣਨਾ ਚਾਹੁੰਦੀ ਸੀ, ਜਦ ਮੈਂ 8 ਸਾਲ ਦੀ ਸੀ ਤਦ ਦਾ ਹੀ ਜੋ ਜੋ ਮੇਰੇ ਸੁਪਨੇ ਸੀ ਨਾ ਕਿ ਮੈਂ ਇਹ ਕਰਨਾ ਹੈ, ਇਹ ਐਜ਼ ਅ ਹੀਰੋਇਨ ਮੈਂ ਇਹ ਕਰਨਾ, ਮੈਂ ਉਹ ਕਰਨਾ, I think 90% ਤਾਂ ਮੈਂ ਇਸ ਮੂਵੀ 'ਚ ਹੀ ਸਾਰਾ ਕਰ ਲਿਆ ਲਿਵ। ਐਂਡ ਸ਼ੂਟ we obviously fun ਸੀਗਾ because like I said, ਸਾਰੇ ਇੰਨੀ ਇੱਕ ਕਾਮੇਡੀ ਫਿਲਮ ਸੀ ਤੇ ਸਾਰੇ ਇੰਨੇ ਚੰਗੇ ਨੇ with what they do. So ਇੱਕ ਵੀ ਮੋਮੈਂਟ ਨਹੀਂ ਰਿਹਾ ਸੀ ਸੈੱਟ ਤੇ ਜੇ ਆਪਾਂ ਆਪ ਹੀ ਨਾ ਹੱਸ ਰਹੇ ਹੋਏ। ਕਦੇ ਵੀ ਮੈਨੂੰ ਇਹ ਨਹੀਂ ਲੱਗਿਆ ਕਿਸੇ ਕਿ ਅੱਛਾ ਹੱਸਣਾ ਕਿ ਇਹ ਜਿਹਾ ਹੈਗਾ ਕਿ ਹੱਸਣਾ ਪੈ ਰਿਹਾ, ਜੈਨੂਇਨਲੀ ਹਾਸੀ ਆਉਂਦੀ ਸੀ। ਤੇ ਕਈ ਵਾਰੀ ਤਾਂ ਮੇਰੇ ਨਾਲ ਇਹ ਹੁੰਦਾ ਸੀ, ਮੇਰੇ ਤੋਂ ਚੁੱਪ ਹੀ ਨਹੀਂ ਹੁੰਦਾ ਸੀ, so I would keep laughing. ਤੇ I had a great experience. I think ਇਸ ਤੋਂ ਜ਼ਿਆਦਾ ਐਜ਼ ਅ ਨਿਊ ਕਮਰ ਮੈਂ ਕੁਝ ਜ਼ਿਆਦਾ ਮੰਗ ਨਹੀਂ ਸਕਦੀ ਸੀ। So thank you to everyone, yeah.
ਕਿਆ ਬਾਤ ਹੈ, thank you so much. So now over to the ਭਾਜੀ, ਮੂਵੀ ਦੇ ਬਾਰੇ, ਪੂਰੀ ਟੀਮ ਬਾਰੇ, because ਤੁਹਾਨੂੰ ਤਾਂ ਹੁਣ ਕਿੰਨਾ ਤੁਸੀਂ ਕੰਮ ਕਰ ਲਿਆ, ਇੰਨੇ ਟਾਈਮ ਦੇ ਤੁਸੀਂ ਇੰਡਸਟਰੀ ਦੇ ਵਿੱਚ, ਬਟ ਇਸ ਮੂਵੀ ਦੇ ਵਿੱਚ ਕੀ ਖਾਸ ਹੈ ਬਾਕੀ ਮੂਵੀਜ਼ ਨਾਲੋਂ?
ਮੈਨੂੰ ਤੇ ਇਹਨਾਂ ਦਾ ਫੋਨ ਆਇਆ ਧੀਰੇ ਬਾਈ ਦਾ ਵੀ ਕਰੈਕਟਰ ਕਰਨਾ ਫਿਲਮ 'ਚ। ਮੈਂ ਕਿਹਾ ਕਰੈਕਟਰ ਕੀ ਆ? ਆਂਦਾ ਬਸ ਇੱਕ ਫੀਮ ਖਾਣੇ ਬੰਦੇ ਦਾ ਰੋਲ ਆ। ਮੈਂ ਕਿਹਾ ਨਹੀਂ ਨਹੀਂ ਵੀਰੇ, ਮੈਨੂੰ ਰੋਲ ਵੀ ਸੁਣਾ ਨਾ, ਵੀ ਮੈਂ ਕਿਹੜਾ ਜੰਮਦਾ ਫੀਮ ਖਾਂਦਾ ਰਿਹਾ ਵੀ ਮੈਨੂੰ ਪਤਾ ਕਿੱਦਾਂ ਕਰਨਾ। ਮੇਰੇ ਤੇ ਮੈਂ ਇਲਜ਼ਾਮ ਹੀ ਲੱਗਦੇ ਆ, ਮੈਂ ਇਦਾਂ ਦਾ ਹੈ ਨਹੀਂ। ਤੇ ਚਲੋ ਜੀ, ਮੁੜ ਕੇ ਮੈਨੂੰ ਇਹਨਾਂ ਕੋਲ ਗਿਆ ਤੇ ਕਰਨ ਵੀਰੇ ਹੋਣਾਂ ਨੇ ਤੇ ਇਹਨਾਂ ਨੇ ਦੱਸਿਆ ਕਿਰਦਾਰ ਬਹੁਤ ਸੋਹਣਾ ਸੀਗਾ। ਤੇ ਫਿਰ ਆਮ ਜ਼ਿੰਦਗੀ 'ਚ ਵੀ ਅਸੀਂ ਬਹੁਤ ਟਾਈਮ ਤੋਂ ਭਰਾਵਾਂ ਵਾਂਗੂ ਵਰਤਦੇ ਹਾਂ, ਵੀ ਜ਼ਰੂਰੀ ਨਹੀਂ ਕੰਮ ਨਾਲ ਰਿਲੇਟ ਹੀ ਕਦੀ ਮਿਲਣਾ ਹੁੰਦਾ। ਸੋ ਤਾਂ ਕਰਕੇ ਉਹ ਕੋਈ ਬਹੁਤ ਲੰਮੀ ਚੌੜੀ ਡਿਸਕਸ਼ਨ ਨਹੀਂ ਸੀਗੀ ਡੇਟਾਂ ਨੂੰ ਲੈ ਕੇ ਜਾਂ ਕੰਮ ਨੂੰ ਲੈ ਕੇ। ਕਿਰਦਾਰ ਬਹੁਤ ਸੋਹਣਾ ਹੈ ਮੇਰਾ, ਇੱਕ ਫੀਮ ਖਾਣੇ ਦਾ ਹੀ ਹੈ ਮਤਲਬ। ਤੇ ਯਾਰ ਆਹ ਵੱਡਾ ਕਰਕੇ ਨਾ ਲਾ ਦਿਓ ਹੁਣ ਫੀਮ ਖਾਣੇ ਦਾ ਮਾਹੌਲ ਜਿਹਾ, ਤਾਂ ਮੈਂ ਕਹਿ ਬੈਠਾ ਦੋ ਤਿੰਨ ਵਾਰੀ, ਤੇ ਉਹ ਨਾ ਬਸ ਮਾਹੌਲ ਜਿਹਾ ਬਣ ਗਿਆ ਇਦਾਂ ਦਾ। ਤੇ ਬਾਕੀ ਧੀਰਜ ਉਦੋਂ ਦਾ ਕੋਈ ਰਿਐਕਟ ਨਹੀਂ ਕਰ ਰਿਹਾ, ਸਾਰਿਆਂ ਨੇ ਗੱਲਬਾਤ ਕੀਤੀ। ਜਦੋਂ ਸੀਰਤ ਕੋ ਆਇਆ ਮਾਈਕ, ਇਹ ਫਲੋ ਫਲੋ 'ਚ ਇਹਨੂੰ ਵੀ ਭਾਜੀ ਕਹਿ ਗਈ ਆ, ਉਦੋਂ ਥੋੜਾ ਜਿਹਾ ਰਿਐਕਟ ਕੀਤਾ ਇਹਨੇ, ਮੈਂ ਵੇਖਣ ਡਿਆ। ਸੋ ਠੀਕ ਆ, ਫਿਲਮ ਬਹੁਤ ਸੋਹਣੀ ਬਣੀ ਆ। ਤੇ ਸਾਡਾ ਅਸੀਂ ਤੇ ਸੁੱਖੀ ਭਾਜੀ, ਧੀਰਜ, ਸੁਖਵਿੰਦਰ ਬਾਈ ਹੋਣੀ, ਹਨੀ ਵੀਰਾ, ਸਾਰੇ ਸਨੀਆ ਜੀ, ਸਾਰੇ ਪਹਿਲੋਂ ਆਲਰੇਡੀ ਕੰਮ ਕਰ ਚੁੱਕੇ ਆ। ਅੱਜ ਨਿਰਮਲ ਮੈਮ ਜੀ, ਨਿਰਮਲ ਰਿਸ਼ੀ ਜੀ ਸਾਡੇ ਵਿੱਚ ਉਹ ਸ਼ੂਟ ਤੇ ਨੇ, ਉਹ ਆਏ ਨਹੀਂ। ਤੇ ਰੂਪੀ ਮੈਡਮ ਵੀ ਸ਼ੂਟ ਤੇ ਨੇ ਹਨਾ, ਉਹ ਵੀ ਨਹੀਂ ਆਏ। ਸੋ ਬਹੁਤ ਪ੍ਰਕਾਸ਼ ਗਾਧੂ ਭਾਜੀ ਵੀ, ਹਾਂਜੀ, ਉਹ ਵੀ ਬਿਜ਼ੀ ਹੋਣੇ ਅੱਜ ਕਿਤੇ। ਨੇਹਾ ਡਿਆਲ ਜੀ, ਹਾਂਜੀ। ਤੇ ਉਹ ਵਧੀਆ ਸੀਗੀ ਟਿਊਨਿੰਗ ਸਾਰੀ, ਸਾਰਿਆਂ ਨੇ ਅਸੀਂ ਆਲਰੇਡੀ ਇਕੱਠਿਆਂ ਨੇ ਕੰਮ ਕੀਤਾ ਬਹੁਤ ਸਾਰਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਇਹ ਫਿਲਮ ਨੂੰ ਬਹੁਤ ਪਿਆਰ ਦੇਣਗੇ ਸਾਰੇ ਸਰੋਤੇ। ਬਹੁਤ ਵਧੀਆ ਫਿਲਮ ਆ। ਸੋ ਬਾਕੀ ਵੇਖ ਕੇ ਪਤਾ ਲੱਗੂਗਾ। ਘੈਂਟ ਆ ਮਾਹੌਲ। ਠੀਕ ਹੈ ਮਲਿਕ, ਕਹਿਣਾ ਹੋਰ ਕੁਛ?
ਭਾਈ, ਜੋ ਦਿਲ ਕਰਦਾ ਕਹਿ ਦੋ, ਕੋਈ ਨਹੀਂ, ਆਪਣੀ ਫਿਲਮ ਹੀ ਹੈ।
ਲਓ ਮਾਰੇ ਲਓ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਕਰਨ ਨੂੰ ਔਰ ਧੀਰੇ ਨੂੰ thanks ਕਹਿਣਾ ਚਾਹੁੰਦੀ ਹਾਂ ਕਿ 10 ਸਾਲ ਬਾਅਦ ਪੰਜਾਬੀ ਇੰਡਸਟਰੀ 'ਚ ਵਾਪਿਸ ਜੇ ਮੈਨੂੰ ਕੋਈ ਲਿਆਉਣ ਵਾਲਾ ਹੈ, ਉਹ ਕਰਨ ਸੰਧੂ ਔਰ ਦੂਸਰਾ ਧੀਰਾ। ਪਹਿਲਾਂ ਅਸੀਂ ਮੁਰੱਬਾ ਸੀਰੀਜ਼, ਵੈਬ ਸੀਰੀਜ਼ ਕੀਤੀ ਸੀ ਇਕੱਠਿਆਂ ਨੇ, ਔਰ ਉਸ ਤੋਂ ਬਾਅਦ ਇਸ ਫਿਲਮ ਦੇ ਵਿੱਚ, ਫੀਚਰ ਫਿਲਮ ਦੇ ਵਿੱਚ ਮੈਨੂੰ ਕਾਸਟ ਕੀਤਾ।
ਇਹ ਬੜਾ ਔਖਾ ਹੁੰਦਾ ਹੈ ਕਿ ਤੁਸੀਂ 10 ਸਾਲ ਇੰਡਸਟਰੀ ਚੋਂ ਗਾਇਬ ਹੋ। ਮੈਂ ਬੰਬੇ ਸੀ ਔਰ ਉਸ ਤੋਂ ਬਾਅਦ ਵਾਪਿਸ ਜ਼ੀਰੋ ਤੋਂ ਸਟਾਰਟ ਕਰਨਾ 10 ਸਾਲ ਬਾਅਦ, ਤੇ ਹਰ 10 ਸਾਲ ਬਾਅਦ ਜ਼ਮਾਨਾ ਹੀ ਚੇਂਜ ਹੋ ਜਾਂਦਾ, ਸਭ ਕਲਚਰ ਚੇਂਜ ਹੋ ਜਾਂਦੇ, ਸਭ ਡਾਇਰੈਕਟਰਸ, ਸਭ ਲੋਕ, ਪਰ ਇਹਨਾਂ ਨੇ ਮੈਨੂੰ ਯਾਦ ਰੱਖਿਆ। So I'm thanks a lot. ਤੇ ਦੂਸਰੀ ਗੱਲ ਹੈ, ਫਿਲਮ ਦੇ ਵਿੱਚ ਜਿਹੜਾ ਮੇਰਾ ਕੈਰੈਕਟਰ ਹੈ ਉਹ ਬਹੁਤ ਹੀ ਇੰਟਰਸਟਿੰਗ ਹੈ, ਜਿਹੜਾ ਕਿ ਮੈਂ ਇੱਥੇ ਰਿਵੀਲ ਨਹੀਂ ਕਰ ਸਕਦੀ। ਉਹ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਜ਼ਿਆਦਾ ਮਜ਼ਾ ਆਏਗਾ। ਸੋ that's it. ਬਹੁਤ ਵਧੀਆ ਫਿਲਮ ਹੈ। ਬਾਕੀ ਸਭ ਸੀਨੀਅਰ ਆਰਟਿਸਟ ਕਹਿ ਚੁੱਕੇ ਨੇ ਔਰ ਸਾਰਿਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਬਹੁਤ ਕੋਆਪਰੇਟ ਕੀਤਾ, ਬਹੁਤ ਹੈਲਪ ਕੀਤਾ। ਸਾਰਿਆਂ ਨੇ ਬਹੁਤ ਸੋਹਣੇ ਸੋਹਣੇ ਸ਼ਬਦ ਕਹਿ ਦਿੱਤੇ ਨੇ। ਸੋ ਮੈਨੂੰ ਲੱਗਦਾ ਕਿ ਮੈਨੂੰ ਇੰਨਾ ਕੁ ਟਾਈਮ ਲੈਣਾ ਚਾਹੀਦਾ ਹੈ। Thank you so much.
Thank you so much. So ਹੁਣ ਪ੍ਰੋਡਿਊਸਰ ਸਾਡੇ ਬੈਠੇ ਨੇ। ਸੋ ਭਾਜੀ, ਤੁਸੀਂ ਇਸ ਫਿਲਮ ਬਾਰੇ, because ਤੁਸੀਂ ਜ਼ਿਆਦਾ ਵਧੀਆ ਹੋਰ ਦੱਸ ਸਕਦੇ ਹੋ, ਤੁਸੀਂ ਕੀ ਕਹਿਣਾ ਚਾਹੋਗੇ?
सत श्री अकाल पाजी, सभी को सत श्री अकाल। यहाँ पे मैं धीरज पाजी की वजह से यहाँ बैठा हूँ आज और मुझे बहुत मतलब धीरज पाजी को thanks बोलना है। और मांडवा गए थे हम, मंडावा, तो वहाँ से पाजी वापस आ गए थे। संधू पाजी बहुत ही क्लोज थे हमारे, तो बड़ी मतलब दुख की बात है हमारे लिए। हम बहुत प्यार करते थे, बहुत ही कॉमेडी थे वो। उनका सपना था बहुत बड़ा राइटर बनना पंजाब में। बहुत मतलब लगता है बाद में साथ में सब कुछ चला जाता है, तो उनके लिए बहुत दिल से वो है। और बाकी हम मंडावा गए थे तो वहाँ पे बहुत ही अच्छा काम किया राणा जी ने। राणा जी के लिए स्पेशल thanks है। और धीरज पाजी ने तो मतलब दिन रात ही एक कर रखे थे। और सीरत का तो आप जानते ही हो, शक्ल से पता चल रहा है सीरत। <laughs> बस जी, thank you.
सत श्री अकाल आप सबको। अब मेरी जो मुलाकात धीरज भाई से हुई है वो पौरुष नागर है, अभी वहाँ पर मौजूद है। पौरुष ने मुझे बुलवाया था कि ऐसे ऐसे फिल्म मेकर है पंजाब के और कुछ करना है। तो धीरज भाई ने मेरे से बात हुई और बातें आगे बढ़ी। उन्होंने बोला कुछ करते हैं। मैंने कहा भैया, जब ट्यूनिंग ऐसी बन गई थी कि मैंने कहा भैया ठीक है, जो करना है, जैसे आप मुझे बोलोगे, जो भी ड्यूटी दोगे, एज एन एक्टर काम कराओगे, जो भी फॉर्मेलिटी जो भी होगा, मैं करने के लिए तैयार रेडी हूँ। और फिर ये चीज़ें धीरे धीरे आगे बढ़ी हैं, धीरे धीरे चीज़ें हुई हैं। पाजी तो पिछले 15 साल से उनका ड्रीम था इस फिल्म को लेके। बाकी मैं नया नया जुड़ा हूँ पंजाब में और मैं पहली बार पंजाब में कोई प्रोजेक्ट किया है। बाकी मैं थिएटर करता हूँ दिल्ली में। सुक्की बाजी से बात हो रही थी, सुक्की बाजी भी वहीं से मंडी हाउस से हैं, तो <laughs> मैं भी वहीं की खेप हूँ, कोशिश कर रहा हूँ। बाकी शूटिंग में बहुत मज़ा आया। सारे सीनियर आर्टिस्ट इतना अच्छा काम कर रहे थे, इतना सबको मतलब वही बात जो सब बोल रहे थे कि किसी को छोटा महसूस करने की कोई कोशिश नहीं हो रही थी वहाँ पे। सब अच्छे से हुआ है, बहुत अच्छा शूट रहा और फिल्म बहुत अच्छी बनी। Thank you.
क्या बात है ਭਾਜੀ, thank you so much. Sorry team ਦਾ ਬਹੁਤ ਬਹੁਤ thanks. ਸੋ ਹੁਣ ਆਪਾਂ ਓਵਰ ਟੂ ਮੀਡੀਆ।
ਸਾਡੀ ਆਪਸੀ ਸਲਾਹ ਹੋਈ ਹੈ।
ਸੋ ਹਮੇਸ਼ਾ ਜਿੱਦਾਂ ਗੌਰਵ ਭਾਜੀ ਨੇ ਕਿਹਾ ਕਿ ਫਿਲਮਾਂ ਬਹੁਤ ਸਾਰੀਆਂ ਬਣਦੀਆਂ ਨੇ, ਅਸੀਂ ਵੀ ਬਹੁਤ ਸਾਰੀਆਂ ਫਿਲਮਾਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਜੱਦੀ ਸਰਦਾਰ ਇੱਕ ਬਹੁਤ ਕਲਟ ਫਿਲਮ ਮੈਂ ਕਹਿ ਸਕਦਾ ਕਿ ਪੰਜਾਬ 'ਚ ਬਹੁਤ ਜ਼ਿਆਦਾ ਦੇਖੀ ਜਾਣ ਵਾਲੀ ਫਿਲਮ ਹੈ, ਉਹ ਸਾਡੀ ਸੀ। ਚਲੋ ਅੱਜ ਤੱਕ ਉਹਨੂੰ ਇੰਡਸਟਰੀ ਨੇ ਗਲੋਰੀਫਾਈ ਨਹੀਂ ਕੀਤਾ ਕਦੀ ਵੀ, ਜਾਂ ਉਹਨੂੰ ਉਹਦੇ ਬਾਰੇ ਦੱਸਿਆ ਨਹੀਂ ਕਦੀ ਵੀ ਕਿ ਉਹ ਫਿਲਮ ਬਹੁਤ ਵਧੀਆ ਹੈ, ਕਿਉਂਕਿ ਆਮ ਜਨਤਾ 'ਚ ਜਦੋਂ ਜਾਈਦਾ ਫਿਰ ਪਤਾ ਲੱਗਦਾ ਕਿ ਯਾਰ ਇਹ ਫਿਲਮ ਬਹੁਤ ਵਧੀਆ ਤੇ ਬਹੁਤ ਜ਼ਿਆਦਾ ਦੇਖੀ ਜਾਣ ਵਾਲੀ ਫਿਲਮ ਆ। ਤੇ ਅਸੀਂ ਸੇਮ ਗੱਲ ਨਹੀਂ ਕਵਾਂਗੇ ਉਹ ਜਿਹੜੇ ਸਾਰੇ ਜਣੇ ਕਹਿੰਦੇ ਆ ਕਿ ਕੋਈ ਵੱਖਰਾ ਕਨਸੈਪਟ ਹੈ, ਜਿੱਦਾਂ ਗੌਰਵ ਭਾਜੀ ਨੇ ਕਿਹਾ, ਫਿਲਮ ਉਹੀ ਹੈ ਜਿਹੜੀ ਪੰਜਾਬ ਦੀ ਇੱਕ ਗੱਲ ਹੈ ਔਰ ਪੰਜਾਬ ਦਾ ਇੱਕ ਮੁੱਦਾ ਹੈ ਤੇ ਉਦੋਂ ਸਿਰਫ ਵੱਖਰੇ ਤਰੀਕੇ ਨਾਲ ਬਣਾਇਆ ਗਿਆ ਹੈ, ਹੈ ਨਾ। ਕੁਛ ਪੰਜਾਬ ਦਾ ਹਿੱਸਾ, ਕੁਛ ਅਸੀਂ ਰਾਜਸਥਾਨ ਦੇ ਵਿੱਚ ਸ਼ੂਟ ਕੀਤਾ ਹੈ ਤੇ ਜਿਹੜਾ ਭਾਜੀ ਦਾ ਥੋੜ੍ਹਾ ਸ਼ੂਟ ਕਰਨ ਦਾ ਸਟਾਈਲ ਵੀ ਆ, ਉਹ ਤੁਹਾਨੂੰ ਥੋੜ੍ਹਾ ਜਿਹਾ ਜਿਹੜੀਆਂ ਰੈਗੂਲਰ ਫਿਲਮਾਂ ਚੱਲਦੀਆਂ ਨੇ ਉਹਦੇ ਨਾਲੋਂ ਬਿਲਕੁਲ ਡਿਫਰੈਂਟ ਲੱਗੂਗਾ, ਇਹ ਮੈਂ ਕਹਿ ਸਕਦਾ ਇਹਨਾਂ ਦੀ ਡਾਇਰੈਕਸ਼ਨ ਵਾਈਜ਼। ਅਦਰਵਾਈਜ਼ ਸਾਡਾ ਹੀ ਉਹ ਜਿਹੜਾ ਕਲਚਰ ਹੈ ਉਹਦੇ ਅੰਦਰ ਰਹਿ ਕੇ ਅਸੀਂ ਇਹ ਫਿਲਮ ਬਣਾਈ ਹੈ। ਔਰ ਮਤਲਬ ਮੇਰੀ ਇਹ ਇੱਛਾ ਹੈ ਜਿਹੜੀ ਮੈਂ ਰਿਵੀਲ ਕਰ ਰਿਹਾ ਕਿ ਮੈਂ ਇਹਨੂੰ ਹਿੰਦੀ ਦੇ ਵਿੱਚ ਵੀ ਕਰੂੰਗਾ ਡੱਬ ਤੇ ਇੱਕ ਮਰਾਠੀ ਦੇ ਵਿੱਚ। ਮਹੇਸ਼ ਮੰਜਰੇਕਰ ਸਰ ਦੀ ਇੱਛਾ ਹੈ ਕਿ ਅਸੀਂ ਇਹਨੂੰ ਮਰਾਠੀ ਦੇ ਵਿੱਚ ਵੀ ਰਿਲੀਜ਼ ਕੀਤਾ ਜਾਵੇ, ਕਿਉਂਕਿ ਮਹੇਸ਼ ਜੀ ਉਹਨਾਂ ਦੀ ਮਰਾਠੀ ਦੇ ਵਿੱਚ ਬਹੁਤ ਅੱਛੀ ਮਤਲਬ ਉਹਨਾਂ ਦੀ ਫੈਨ ਫੋਲੋਇੰਗ ਹੈ ਤੇ ਉਹਨਾਂ ਨੂੰ ਕਨਸੈਪਟ ਬਹੁਤ ਵਧੀਆ ਲੱਗਾ ਸੀ ਤੇ ਅਸੀਂ ਮਰਾਠੀ 'ਚ ਵੀ ਇਹਨੂੰ ਡੱਬ ਕਰਾਂਗੇ ਤੇ ਹਿੰਦੀ 'ਚ ਵੀ ਡੱਬ ਕਰਾਂਗੇ। ਤੇ ਬਾਕੀ ਸੁੱਖੀ ਭਾਜੀ ਤੁਸੀਂ ਵੀ ਜ਼ਰੂਰ ਕੁਛ ਕਹੋ।
ਭਾਜੀ ਦੇਖੋ, ਸਾਰਿਆਂ ਨੇ ਕਿਹਾ ਕਿ ਸਾਡਾ ਰੋਲ ਸਭ ਤੋਂ ਬੈਸਟ ਹੈ ਤੇ ਹੁਣ ਆਪਣਾ ਦੋਵਾਂ ਦਾ ਰੋਲ ਵੀ ਬੈਸਟ ਹੈ ਇਹਦੇ 'ਚ।
ਹਾਂਜੀ ਹਾਂਜੀ, ਸਾਡਾ ਵੀ
ਸਾਡਾ ਰੋਲ ਵੀ ਬਹੁਤ ਬੈਸਟ ਹੈ ਇਹਦੇ 'ਚ। ਹਾਂ, ਸੀਨ ਹੈ ਸਾਡੇ ਪੂਰੇ ਭਾਜੀ। ਨਹੀਂ ਨਹੀਂ, ਪਰਫਾਰਮ ਨਹੀਂ ਕਰਨਾ।
ਪਰਫਾਰਮ ਨਹੀਂ ਕਰਨਾ। ਬੇਸਿਕਲੀ ਕੀ ਆ, ਸੁੱਖੀ ਭਾਜੀ ਤੇ ਮੈਨੂੰ ਇਹ ਆ ਵੀ ਇਹ ਹਮੇਸ਼ਾ ਮੈਨੂੰ, ਮੈਂ ਇਸ ਫਿਲਮ 'ਚ ਕਾਫੀ ਵਾਰੀ ਖੂਹ 'ਚ ਡਿੱਗਾ ਵਾਂ। ਜਿਹੜਾ ਉਹ ਕਹਿੰਦੇ ਨੇ ਤੇ ਇੱਕ ਹੁੰਦਾ ਖੂਹ ਬਣਿਆ ਹੁੰਦਾ, ਇੱਕ ਹੁੰਦਾ ਖੂਹ 'ਚ ਸੁੱਟਣਾ, ਉਹ ਇਹਨਾਂ ਨੇ ਮੈਨੂੰ ਬਹੁਤ ਵਾਰੀ ਸੁੱਟਿਆ, ਚੱਲ ਚੱਲ ਕਾਕਾ ਚੱਲ। ਸੋ ਸਾਡਾ ਤਾਂ ਕਰਕੇ ਮਤਲਬ ਹਾਂਜੀ ਥਾਪੜਾ ਇਹਨਾਂ ਦਾ ਪੂਰਾ ਰਿਹਾ ਵਾ। ਹਾਂਜੀ।
ਦੂਜੀ ਗੱਲ ਹੈ ਕਿ ਵੀਰ ਨੇ ਸਵਾਲ ਪੁੱਛਿਆ ਸੀ ਵੀ ਇਹ ਫਿਲਮ ਪੀਰੀਅਡ ਆ ਜਾਂ ਪਿਛਲੇ ਥੋੜ੍ਹਾ ਟਾਈਮ ਦੀ ਹੈ ਨਾ ਜਾਂ ਹੁਣ ਦੀ ਆ, ਤੇ ਮੈਂ ਉਹ ਵੀਰ ਨੂੰ ਇਹ ਕਹੂੰਗਾ ਕਿ ਜਿਹੜਾ ਮੁੱਦਾ ਨਾ ਇਹ ਨਾ ਪੀਰੀਅਡ ਸੀ ਨਾ ਹੁਣ ਦਾ, ਸਦਾ ਬਹਾਰ ਆ। ਇਹ ਅੱਜ ਤੋਂ 40 ਸਾਲ, 50 ਸਾਲ, 100 ਸਾਲ ਪਹਿਲਾਂ ਵੀ ਸੀ, ਇਹ ਹੁਣ ਵੀ ਆ ਤੇ ਆਉਣ ਵਾਲੇ ਸਮੇਂ ਦਾ ਵੀ ਪਤਾ ਨਹੀਂ ਅਜੇ। ਪਰ ਮੈਂ ਇਹ ਚਾਹੂੰਗਾ ਕਿ ਜਿਹਦੇ ਮੁੱਦੇ ਤੇ ਅਸੀਂ ਫਿਲਮ ਬਣਾਈ ਆ ਨਾ, ਉਹ ਅਗਰ ਸ਼ਬਦਾਂ 'ਚ ਰਹਿ ਜੇ ਜ਼ਿਆਦਾ ਅੱਛਾ ਹੈ, ਹੈ ਨਾ। ਤੇ ਫਿਰ ਗੱਲ ਉੱਥੇ ਆ ਜਾਣੀ ਕਿ ਫਿਲਮ ਬਹੁਤ ਵਧੀਆ ਯਾਰ, ਫਿਲਮ ਬਹੁਤ ਸੋਹਣੀ ਆ, ਬਹੁਤ ਹੀ ਮਜ਼ਾ ਆਇਆ ਔਰ ਸਾਰੀ ਟੀਮ ਨੇ ਬਹੁਤ ਕੰਮ ਕੀਤਾ, ਸਾਰੇ ਐਕਟਰਾਂ ਨੇ, ਡਾਇਰੈਕਟਰ ਸਾਡੇ ਰਾਈਟਰ ਸਾਹਿਬ ਔਰ ਸਾਡੇ ਪ੍ਰੋਡਿਊਸਰ, ਇਹਨਾਂ ਸਭ ਦਾ ਮੈਂ ਸ਼ੁਕਰੀਆ ਅਦਾ ਕਰਦਾ ਕਿ ਇਹਨਾਂ ਨੇ ਹਿੰਮਤ ਕੀਤੀ ਹੈ ਫਿਲਮ ਬਣਾਉਣ ਦੀ। ਔਰ ਟਫ ਸੀ ਕਿਉਂਕਿ ਲੋਕੇਸ਼ਨਾਂ ਬਹੁਤ ਸੀ ਫਿਲਮ 'ਚ ਲੋਕੇਸ਼ਨਾਂ ਬਹੁਤ ਸੀਗੀਆਂ ਔਰ ਸਾਡੀ ਫਿਲਮ ਜਿਹੜੀ ਪੂਰੀ ਚੱਲਦੀ ਆ, ਮਤਲਬ ਇੱਕ ਲੋਕੇਸ਼ਨ ਦੀ ਫਿਲਮ ਹੈ ਹੀ ਨਹੀਂ ਹੈ, ਹੈ ਨਾ। ਤੇ ਪਰ ਮਤਲਬ ਸ਼ੁਕਰੀਆ ਇਹਨਾਂ ਦਾ ਵਾਕਈ ਔਰ ਸਾਡੇ ਡਾਇਰੈਕਟਰ ਸਾਹਿਬ ਦਾ, ਜਿਹਨਾਂ ਨੂੰ ਕੈਮਰਾ ਰੱਖਣ ਦੀ ਜਗ੍ਹਾ ਨਹੀਂ ਸੀ ਮਿਲਦੀ, ਪਰ ਫਿਰ ਵੀ ਸੀਨ ਸ਼ੂਟ ਕਰ ਲੈਂਦੇ ਸੀ ਇਹ ਉਸ ਲੋਕੇਸ਼ਨ 'ਤੇ ਜਾ ਕੇ।
ਮੈਨੂੰ ਸੁੱਖੀ ਭਾਜੀ ਦੀ ਇੱਕ ਗੱਲ ਯਾਦ ਆ ਗਈ, ਜਦੋਂ ਸੁੱਖੀ ਭਾਜੀ ਨੂੰ ਕਿਰਦਾਰ ਸੁਣਾਇਆ ਨਾ ਇਹਨਾਂ ਨੇ, ਮੈਂ ਲਾਗੇ ਹੀ ਸੀਗਾ ਕੁਦਰਤੀ, ਮੈਂ ਭਾਜੀ ਨੂੰ ਮਿਲਣ ਗਿਆ ਤੇ ਸੁੱਖੀ ਭਾਈ ਨੂੰ ਆਂਦੇ, ਕਿਰਦਾਰ ਸੁਣਾਉਣ ਤੋਂ ਪਹਿਲਾਂ ਆਂਦੇ, ਭਾਜੀ ਫੀਮ ਖਾ ਲੈਂਦੇ ਜੇ ਇਹ? ਸੁੱਖੀ ਭਾਜੀ ਅੱਗੋਂ ਆਂਦੇ, ਭਾਜੀ ਤੁਸੀਂ ਕੰਮ ਕਰਾਉਣਾ ਜਾਂ ਪਰਚਾ ਕਰਾਉਣਾ ਆ, ਚਾਹੁੰਦੇ ਕੀ ਏ? ਇਹਨਾਂ ਸਾਰਿਆਂ ਨੂੰ ਇਹ ਗੱਲ ਪੁੱਛੀ ਕਿਰਦਾਰ ਕਰਾਉਣ ਤੋਂ ਪਹਿਲਾਂ। ਇਹ ਸਨੀਆਂ ਨੂੰ ਵੀ ਪੁੱਛਿਆ, ਆਂਦੇ ਵੀ ਨਹੀਂ ਸੌਰੀ, ਕਰਾਉਣਾ ਕਰਾਓ, ਨਹੀਂ ਤਾਂ ਤੁਹਾਡੀ ਮਰਜ਼ੀ, ਇੱਦਾਂ ਦੀਆਂ ਗੱਲਾਂ ਨਾ ਕਰੋ। ਮੈਂ ਕਿਹਾ ਇਹ ਹਿੰਦੀ ਟੱਚ ਮਾਹੌਲ ਹੈ ਨਾ ਥੋੜਾ ਜਿਹਾ।
ਇਹਨਾਂ ਨੂੰ ਥੋੜਾ ਜਿਹਾ ਟਰਾਂਸਲੇਟ ਕਰਕੇ, ਮਤਲਬ ਵੈਸੇ ਤਾਂ ਸਮਝ ਜਾਂਦੇ ਨੇ, ਪਰ ਕੁਝ ਗੱਲਾਂ ਇਹਨਾਂ ਦੀਆਂ ਉੱਤੋਂ ਦੀ ਲੰਘ ਜਾਂਦੀਆਂ ਨੇ, ਫਿਰ ਉਹ ਥੋੜਾ ਦੱਸਣਾ ਪੈਂਦਾ ਕਿ ਇਹ ਮਤਲਬ ਸੀਗਾ ਇਹ।
ਆਹ ਗੱਲ ਇਹਨੂੰ ਲਾਸਟ ਵਾਲੀ ਸਮਝਾ ਦੇ, ਬਾਕੀ ਇਹਨਾਂ ਨੂੰ ਪਤਾ।
ਅੱਛਾ, ਇੱਕ ਮਾਈਕ।
ਆ
ਹੈਲੋ, ਉਹ ਹੈਲੋ ਯਾਰ, ਇਹ ਪੰਗੇ ਲੈਣ ਵਾਲੇ
ਮੈਂ ਨਹੀਂ ਚੱਲਣਾ
ਹੈਲੋ।
ਕਿਉਂ ਪੈ ਜਾਂਦੇ ਆ? ਅੱਛਾ, ਸਭ ਤੋਂ ਖੂਬਸੂਰਤ ਨਾ ਇਸ ਫਿਲਮ ਦੀ ਇੱਕ ਜਿਹੜੀ ਮੈਨੂੰ ਇੱਕ ਹੋਰ ਬੜੀ ਚੀਜ਼ ਵਧੀਆ ਲੱਗੀ ਕਿ ਫਿਲਮ 'ਚ ਜਿੰਨੇ ਵੀ ਕਰੈਕਟਰਸ ਹੈ ਨਾ, ਉਹ ਇੱਦਾਂ ਲੱਗਦਾ ਕਿ ਇਹ ਹੂਬਹੂ ਇਹੀ ਅਸਲੀ ਉਹੀ ਹੈਗੇ ਨੇ, ਕਿ ਜੇ ਕੋਈ ਡਰਾਈਵਰ ਹੈ, ਜੇ ਕੋਈ ਮਤਲਬ ਕੋਈ ਉਹ ਹੈ, ਜਾਂ ਮਤਲਬ ਜੋ ਜੋ ਜੇ ਜਿਹੜਾ ਜਿਹੜਾ ਕੋਈ ਕਰੈਕਟਰ ਹੈ ਕਿ ਉਹ ਹੂਬਹੂ ਇਹੀ ਲੱਗਦਾ ਕਿ ਯਾਰ ਇਹ ਅਸਲੀ ਇਹੀ ਹੈਗੇ ਨੇ, ਚਾਹੇ ਉਹ ਮੈਂ ਆ, ਚਾਹੇ ਕੋਈ ਵੀ, ਇਹਨਾਂ ਸਾਰਿਆਂ ਚੋਂ। ਬਸ ਜ਼ਿਆਦਾ ਨਹੀਂ ਦੱਸਾਂਗੀ।
ਇਹ ਸਾਰਿਆਂ ਨੂੰ ਛੱਡ ਕੇ ਇਕੱਲਾ ਡਰਾਈਵਰ ਕਹਿਣਾ ਜ਼ਿਆਦਾ ਜ਼ਰੂਰੀ ਸੀ? ਮੈਂ ਹੀ ਇਕੱਲਾ ਡਰਾਈਵਰ ਲੱਗਦਾ?
ਨਹੀਂ, ਡਰਾਈਵਰ ਵੀ ਇੱਕ ਮਤਲਬ ਦੇਖੋ ਜੀ, ਬੱਸ ਡਰਾਈਵਰ ਇੱਕ ਰਿਸਪੈਕਟਡ ਜੌਬ ਹੈ।
ਨਹੀਂ ਨਹੀਂ, ਉਹ ਵੱਖਰੀ ਗੱਲ ਆ। ਆਹ ਜਿਹੜਾ ਸੱਤਾ ਲਿਖਿਆ ਨਾ, ਸੱਤਾ ਕੋਚ, ਬਸ ਮੇਰੀ ਆ ਬਸ। ਇਹ ਨਾਂ ਤਾਂ ਮੇਰਾ ਦੱਸਿਆ ਨਾ, ਮੇਰਾ ਹੀ ਨਾਂ ਹੈ ਸੱਤਾ, ਮੇਰੀ ਇਹ ਬੱਸ ਆ ਤੇ ਬੱਸ ਦੀ ਕਹਾਣੀ ਆ ਬਸ ਸਾਰੀ।
ਹਾਂ ਸਰ,
ਔਰ ਕਮਾਲ ਦੀ ਗੱਲ ਹੈ ਕਿ ਬੱਸ ਬੱਸ ਲੱਗੀ ਇਹ 'ਚ, ਬੱਸ ਵੀ ਬੱਸ ਲੱਗੀ ਆ।
ਬੱਸ ਵੀ ਇੱਕ ਕਿਰਦਾਰ ਹੈ ਬੇਸਿਕਲੀ ਫਿਲਮ ਦਾ, ਬੱਸ ਵੀ ਇੱਕ ਕਿਰਦਾਰ ਹੈ, ਉਹ ਅਸੀਂ ਦੱਸਣਾ ਭੁੱਲ ਗਏ। ਸੋ ਮੈਂ ਸਪੈਸ਼ਲੀ thanks ਕਰਦਾ ਕਿ ਜਿਹੜੀ ਫਿਲਮ ਇੱਕ ਬਣਦੀ ਹੈ, ਹਮੇਸ਼ਾ ਇੱਕ ਸਕ੍ਰਿਪਟ, ਡਾਇਰੈਕਸ਼ਨ, ਐਕਟਰ ਤੋਂ ਇਲਾਵਾ ਜਿਹੜੀ ਸਭ ਤੋਂ ਮੇਜਰ ਚੀਜ਼ ਹੁੰਦੀ ਹੈ ਕਿ ਪੈਸਾ ਜਿਹਦੇ ਨਾਲ ਫਿਲਮ ਬਣਦੀ ਹੈ। ਮੈਂ ਆਪਣੇ ਜਿੰਨੇ ਵੀ ਨਾਲ ਕੋ ਪ੍ਰੋਡਿਊਸਰਸ ਨੇ, ਉਹ ਸੁਸ਼ੀਲ ਚੌਧਰੀ ਭਾਜੀ, ਅਰੁਣ ਵੀਰਾ, ਸਤਿੰਦਰ ਭਾਜੀ, ਅੰਕਿਤ ਭਾਜੀ ਸਾਡੇ ਨਾਲ ਇੱਥੇ ਬੈਠੇ ਨੇ, ਤੇ ਅੱਜ ਅਮਨ ਡਡਵਾਲ ਭਾਜੀ ਉਹ ਸਾਡੇ ਨਾਲ ਹੈ ਨਹੀਂ ਗੇ, ਅੱਜ ਉਹ ਅੰਮ੍ਰਿਤਸਰ ਸੀਗੇ, ਬਿਜ਼ੀ ਸੀਗੇ। ਸੋ ਇਹਨਾਂ ਸਾਰਿਆਂ ਦੇ ਸੁਮੇਲ ਦੇ ਨਾਲ ਪੌਰਿਸ਼ ਨਾਗਰ ਵੀਰਾ, ਇਹਨਾਂ ਸਾਰਿਆਂ ਦੇ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਅਸੀਂ ਇਹ ਫਿਲਮ ਬਣਾਈ ਆ, ਜਿਹਨੂੰ ਆਪਾਂ ਕਿ ਇੰਡੀਪੈਂਡੈਂਟ ਫਿਲਮ ਕਹਿੰਦੇ ਆ। ਸੋ ਇਹਦੇ 'ਚ ਕੋਈ ਦੱਸਣਾ ਕੋਈ ਸ਼ੱਕ ਨਹੀਂ ਕਿ ਅਸੀਂ ਹੌਲੀ ਹੌਲੀ ਗਰੋ ਕਰਕੇ ਮੈਂ ਤੇ ਕਰਨ ਭਾਜੀ ਨੇ ਸੋਚਿਆ ਸੀ ਕਿ ਇੱਕ ਪ੍ਰੋਡਕਸ਼ਨ ਹਾਊਸ ਬਣਾਉਣਾ ਤੇ ਉਹਦੇ ਅੰਦਰ ਅਸੀਂ ਆਪਣੀਆਂ ਫਿਲਮਾਂ ਕਰਿਆ ਕਰਨੀਆਂ। ਸੋ ਪਿਛਲੀ ਫਿਲਮ ਸਾਡੀ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਸੀ, ਤੇ ਇਹ ਫਿਲਮ ਕਦੀ ਮੁੱਕ ਗਈ ਫੀਮ ਡੱਬੀ ਚੋਂ ਯਾਰੋ। ਸੋ ਮੈਨੂੰ ਲੱਗਦਾ ਤੁਸੀਂ ਇੰਜੋਏ ਕਰੋਗੇ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੰਨੀ ਵੀ ਸਪੋਰਟ ਹੁੰਦੀ ਆ, ਕਿ ਆਪਾਂ ਹਮੇਸ਼ਾ ਕਹਿੰਦੇ ਰਹਿੰਦੇ ਆ, ਬਹੁਤ ਸਾਰਾ ਸੋਸ਼ਲ ਮੀਡੀਆ 'ਤੇ ਵੀ ਦੇਖਦੇ ਆ ਕਿ ਨਵੇਂ ਯਾਰ ਉਹੀ ਚਿਹਰੇ ਆਉਂਦੇ ਨੇ, ਨਵੇਂ ਮੁੰਡਿਆਂ ਨੂੰ ਕਰੋ ਟਰਾਈ। ਤੇ ਹੁਣ ਬਹੁਤ ਸਾਰੇ ਨਵੇਂ ਮੁੰਡੇ, ਜਗਜੀਤ ਸੰਧੂ, ਜੈ ਰੰਧਾਵਾ, ਲਕਸ਼ ਹੋ ਗਿਆ, ਹਰਦੀਪ ਗਰੇਵਾਲ ਹੋ ਗਿਆ, ਇਹ ਸਾਰੇ ਨਵੇਂ ਮੁੰਡੇ ਨੇ ਔਰ ਯੰਗ ਮੁੰਡੇ ਨੇ ਜਿਨ੍ਹਾਂ ਦੀਆਂ ਫਿਲਮਾਂ ਚੱਲ ਰਹੀਆਂ ਨੇ ਤੇ ਤੁਸੀਂ ਦੇਖੀਆਂ। ਸੋ ਮੈਂ ਵੀ ਉਮੀਦ ਰੱਖੂੰਗਾ ਕਿ ਅਸੀਂ ਸਾਰਿਆਂ ਨੇ ਰਲ ਕੇ ਫਿਲਮ ਬਣਾਈ ਹੈ, ਮੇਰੀ ਇਕੱਲੇ ਦੀ ਫਿਲਮ ਨਹੀਂ ਹੈ। ਔਰ ਮੇਜਰਲੀ ਇੱਕ ਗੱਲ ਮੈਂ ਦੱਸਣੀ ਚਾਹੁੰਦਾ ਕਿ ਹਮੇਸ਼ਾ ਕੋਈ ਵੀ ਬੰਦਾ ਜਦੋਂ ਆਪਣੇ ਪ੍ਰੋਡਕਸ਼ਨ ਹਾਊਸ ਦੇ ਅੰਦਰ ਫਿਲਮ ਬਣਾਉਂਦਾ ਤੇ ਉਹਦਾ ਮੇਨ ਦਿਮਾਗ 'ਚ ਹੁੰਦਾ ਕਿ ਮੈਂ ਆਪਣੇ ਆਪ ਨੂੰ ਅੱਗੇ ਰੱਖ ਕੇ ਬਣਾ। ਇੱਥੇ ਸਾਰੇ ਗਵਾਹ ਨੇ ਕਿ ਜਿਹੜੀ ਸਕ੍ਰਿਪਟ ਲਿਖੀ ਗਈ ਹੈ ਜਾਂ ਡਾਇਲੋਗ ਲਿਖੇ ਗਏ ਨੇ, ਮੈਂ ਵੀ ਇੱਕ ਫਿਲਮ ਦੇ ਵਿੱਚ ਕਿਰਦਾਰ ਆ, ਨਾ ਕਿ ਇੱਕ ਹੀਰੋ ਆ। ਹਾਂ, ਉਹ ਸਿਰਫ ਇੱਕ ਮੇਰੀ ਜਿਹੜੀ ਲਵ ਸਟੋਰੀ ਆ ਉਹ ਮੈਨੂੰ ਵੱਖਰਾ ਕਰਦੀ ਆ, ਅਦਰਵਾਈਜ਼ ਇਹਨਾਂ ਸਾਰਿਆਂ ਦੇ ਨਾਲ ਮੈਂ ਵੀ ਫਿਲਮ ਦਾ ਇੱਕ ਕਿਰਦਾਰ ਆ ਤੇ ਮੈਂ ਵੀ ਉਸੇ ਤਰ੍ਹਾਂ ਹੀ ਪਰਫੋਰਮ ਕਰ ਰਿਹਾ ਜਿੱਦਾਂ ਇਹ ਕਰ ਰਹੇ ਨੇ। ਸੋ ਮੈਂ ਇਹੀ ਕਹੂੰਗਾ, ਜਿੰਨੇ ਵੀ ਤੁਸੀਂ ਮੀਡੀਆ ਦੇ ਰਾਹੀਂ ਦੇਖ ਰਹੇ ਹੋ ਸਾਨੂੰ, ਪੰਜਾਬ ਦੇ ਜਿੰਨੇ ਵੀ ਸਰੋਤੇ ਨੇ, ਕਿ ਸਾਡੀ ਇਸ ਫਿਲਮ ਨੂੰ ਪਿਆਰ ਦਿਓ, ਸਾਡੀ ਫਿਲਮ ਨੂੰ ਦੇਖਣ ਜ਼ਰੂਰ ਜਾਇਓ, ਤਾਂ ਜੋ ਮੇਰੇ ਵਰਗੇ ਜਿਹੜੇ ਹੋਰ ਵੀ ਐਕਟਰ ਨੇ, ਜਿਹੜੇ ਕੋਸ਼ਿਸ਼ ਕਰਦੇ ਨੇ ਜਾਂ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਲਈ ਇੱਕ ਦਰਵਾਜ਼ਾ ਖੁੱਲੂਗਾ, ਉਹਨਾਂ ਨੂੰ ਹਿੰਮਤ ਮਿਲੂਗੀ ਕਿ ਅਸੀਂ ਵੀ ਇੱਕ ਫਿਲਮ ਬਣਾ ਸਕਦੇ ਹਾਂ ਜਾਂ ਅਸੀਂ ਵੀ ਕਦੀ ਹੀਰੋ ਬਣ ਸਕਦੇ। ਕਿਉਂਕਿ ਅੱਜ ਤੋਂ 15 ਸਾਲ ਪਹਿਲਾਂ ਜਦੋਂ ਮੈਂ ਲਾਫਟਰ ਦਾ ਮਾਸਟਰ 'ਚ ਕਰਨ ਸੰਧੂ ਭਾਜੀ ਨੂੰ ਮਿਲਿਆ ਸੀ, ਤੇ ਮੈਂ ਕਦੀ ਇਹ ਨਹੀਂ ਸੀ ਸੋਚਿਆ ਕਿ ਮੈਂ ਐਜ਼ ਅ ਹੀਰੋ ਫਿਲਮ ਕਰੂੰਗਾ। ਹਾਂ, ਇਹ ਸੋਚਿਆ।
ਪਲੀਜ਼ ਮਾਈਕ ਹੈਂਡ ਓਵਰ ਕਰੋ। ਐਂਡ ਨੇਹਾ, ਸਾਰੀ ਟੀਮ ਨਾਲ ਅਸੀਂ ਗੱਲਾਂ ਕਰ ਲਈਆਂ, ਬਟ ਤੁਹਾਡਾ ਵੇਟ ਸੀਗਾ ਨਾ, ਸੋ ਤੁਸੀਂ ਇਸ
ਪਹਿਲੇ ਤੇ ਸੋ ਸੌਰੀ, ਮੈਂ ਲੇਟ ਹੋ ਗਈ, ਮੈਂ ਕਿਤੇ ਕੰਮ ਸੀ, ਇਸ ਲਈ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ ਹਾਂ। ਤੇ ਬਾਕੀ ਹਾਂ, ਤਿਆਰ ਹੋਣ ਨੂੰ ਵੀ ਟਾਈਮ ਲੱਗ ਹੀ ਜਾਂਦਾ ਥੋੜ੍ਹਾ ਥੋੜ੍ਹਾ। ਤੇ ਹਾਂਜੀ, ਫਿਲਮ ਦੇ ਬਾਰੇ ਜੇ ਮੈਂ ਕਹਾਂ ਤੇ ਮੈਨੂੰ ਲੱਗਦਾ ਕਿ ਮੇਰੀ ਅੱਜ ਤੱਕ ਦੀ ਸਭ ਤੋਂ ਬੈਸਟ ਪਰਫਾਰਮੈਂਸ ਮੈਂ ਇਸ ਫਿਲਮ 'ਚ ਦਿੱਤੀ ਹੈ। ਤੇ ਬਾਕੀ ਜਦੋਂ ਤੁਸੀਂ ਫਿਲਮ ਦੇਖੋਗੇ, ਉਹ ਤੁਹਾਨੂੰ ਫੇਰ ਪਤਾ ਲੱਗ ਜਾਏਗਾ। ਹੁਣ ਮੈਂ ਜਿਹੜੀਆਂ ਤਾਰੀਫਾਂ ਕਰੀ ਜਾਵਾਂਗੀ, ਤੁਸੀਂ ਕਹੀ ਜਾਓਗੇ ਕਿ ਇਹ ਤੇ ਆਪਣੇ ਕੰਮ ਦੀ ਤਾਰੀਫਾਂ ਕਰੀ ਜਾਂਦੇ ਆ। ਇਸ ਲਈ ਕਿ ਤਾਰੀਫ ਲਾਇਕ ਹੈ। ਬਾਕੀ ਜਦੋਂ ਤੁਸੀਂ ਦੇਖੋ, ਤੁਹਾਨੂੰ ਆਪੇ ਪਤਾ ਚੱਲ ਜਾਏਗਾ। Thank you so much.
ਕੀ ਬਾਤ ਹੈ।
ਆਪਣਾ ਸਿਰਫ ਐਕਸ਼ਨ ਕਰ ਦਿਓ ਇੱਕ ਵਾਰ। ਪਤਾ ਲੱਗ ਜਾਣਾ ਜੀ। ਨਹੀਂ, ਕੋਈ ਗੱਲ ਨਹੀਂ, ਪਤਾ ਉਹਨਾਂ ਨਹੀਂ, ਇੱਦਾਂ ਹੀ ਕਰ ਦਿਓ।
ਦੱਸ ਦਵਾਂ ਫਿਰ?
ਨਹੀਂ, ਬਸ ਐਕਸ਼ਨ ਕਰ ਦਿਓ।
ਕਿ ਮਾਰਾਂ ਮੰਤਰ?
ਹਾਂ,
ਮਾਰਾਂ ਮੰਤਰ, ਠੀਕ ਹੈ। ਇਹ ਮੇਰਾ ਉੱਥੇ ਪੈਟ ਹੈਗਾ, ਤੁਸੀਂ ਜਦੋਂ ਫਿਲਮ ਦੇਖੋਗੇ ਤੁਹਾਨੂੰ ਫੇਰ ਪਤਾ ਚੱਲੇਗਾ। Thank you.
Thank you Neha, thank you so much. ਹਾਂਜੀ, ਪਲੀਜ਼ ਇੱਧਰੋਂ ਕੰਟੀਨਿਊ।
ਦੱਸਿਆ ਹੀ ਆ ਕਿ ਉਹਨਾਂ ਨੇ ਕਿੰਨਾ ਇੰਜੋਏ ਕੀਤਾ ਔਨ ਸੈੱਟ, ਤੇ ਮੇਰੇ ਖਿਆਲ ਉਦੋਂ ਹੀ ਪੋਸੀਬਲ ਆ ਜਦੋਂ ਸਟਾਰ ਕਾਸਟ ਦੀ ਜਿਹੜੀ ਉਹਨਾਂ ਦੀ ਕਾਸਟਿੰਗ ਉਹ ਪ੍ਰੋਪਰ ਤਰੀਕੇ ਨਾਲ ਹੋਈ ਹੋਵੇ। ਸੋ ਉਹਦੇ ਬਾਰੇ ਪੁੱਛਣਾ ਚਾਹੂੰਗਾ ਕਿ ਇਹ ਕਰੈਕਟਰਸ ਕਿੱਦਾਂ ਚੁਣੇ ਗਏ, ਸਕ੍ਰਿਪਟ ਦੀ ਜਿਹੜੀ ਡਿਮਾਂਡ ਸੀ ਉਸ ਹਿਸਾਬ ਨਾਲ ਚੁਣੇ ਗਏ ਜਾਂ ਤੁਹਾਡੇ ਦਿਮਾਗ 'ਚ ਮਤਲਬ ਲਿਖਦੇ ਲਿਖਦੇ ਆਉਂਦੇ ਰਹੇ, ਕਿੱਦਾਂ ਇਹ ਸਾਰਿਆਂ ਦੀ ਚੋਣ ਹੋਈ?
ਇਹ ਬੇਸਿਕਲੀ ਨਾ ਜਦੋਂ ਆਪਾਂ ਲਿਖਦੇ ਹਾਂ, ਉਦੋਂ ਮਤਲਬ ਕੁਛ ਕੁ ਕਰੈਕਟਰ, ਮਤਲਬ ਤੁਸੀਂ ਲਾ ਲਓ 70% ਆ ਹੀ ਜਾਂਦੇ ਦਿਮਾਗ 'ਚ ਕਿ ਅੱਛਾ, ਇਸ ਕਰੈਕਟਰ ਦੇ ਵਿੱਚ ਆਹ ਬੰਦਾ ਫਿੱਟ ਪਊਗਾ, ਵਧੀਆ ਲੱਗੂਗਾ, ਇਹਦੇ 'ਚ ਆਹ ਫਿੱਟ ਪਊਗਾ। ਬਟ ਜਦੋਂ ਆਪਾਂ ਉਹਨੂੰ ਥੋੜ੍ਹਾ ਜਿਹਾ ਡਾਇਰੈਕਸ਼ਨ ਟੀਮ ਵਿੱਚ ਇਨਵੋਲਵ ਹੋ ਜਾਂਦੀ ਆ, ਤੇ ਜਿੱਦਾਂ ਗੌਰਵ ਰਾਣਾ ਭਾਜੀ, ਇਹ ਮਤਲਬ ਬੜੇ ਮੈਂ ਕਹਿ ਸਕਦਾ ਕੱਟੜ ਜਿਹੇ ਡਾਇਰੈਕਟਰ ਨੇ। ਇਹਨਾਂ ਨਾਲ ਤੁਸੀਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਭਾਜੀ ਆਹ ਮੇਰੀ ਮਾਸੀ ਦਾ ਮੁੰਡਾ ਵਾ, ਇਹਨੂੰ ਆਹ ਕਰੈਕਟਰ ਕਰਾ ਲਈਏ, ਤੇ ਇਹ ਮਤਲਬ ਡਿਨਾਈ ਕਰ ਦਿੰਦੇ ਨੇ ਉਸ ਗੱਲ ਨੂੰ। ਸੋ ਸਾਡੀ ਜਿਹੜੀ ਕਾਸਟਿੰਗ ਆ, ਉਹ 70% ਅਸੀਂ ਪਹਿਲੋਂ ਦਿਮਾਗ 'ਚ ਸੀਗੀ ਕਿ ਸੁੱਖੀ ਭਾਜੀ ਹੋਣਗੇ ਜਾਂ ਮੰਨ ਲਓ ਆਪਾਂ ਕਹਿ ਸਕਦੇ ਹਾਂ ਦੀਦਾਰ ਗਿੱਲ ਹੋਊਗਾ ਜਾਂ ਹਨੀ ਵੀਰਾ, ਇਹਨਾਂ ਬਾਰੇ ਸੋਚਿਆ ਸੀਗਾ ਜਾਂ ਆਪਾਂ ਹਨਾ। ਤੇ ਜਿਹੜੇ ਬਾਕੀ ਜਿੱਦਾਂ ਕਿਰਦਾਰ ਸੀਰਤ ਹੋ ਗਈ ਜਾਂ ਹੋਰ ਜਿਹੜੇ ਕਿਰਦਾਰ ਨੇ ਸਾਡੇ, ਉਹ ਜਿੱਦਾਂ ਜਿੱਦਾਂ ਅਸੀਂ ਉਹਨੂੰ ਡਿਵੈਲਪ ਕਰਦੇ ਗਏ, ਡਾਇਰੈਕਸ਼ਨ ਟੀਮ ਵਿੱਚ ਇਨਵੋਲਵ ਹੋਈ, ਡਾਇਰੈਕਟਰ ਇਨਵੋਲਵ ਹੋਏ, ਫਿਰ ਉਹ ਪਰਫੈਕਟ ਹੋ ਗਿਆ ਕਿ ਅੱਛਾ ਆਹ ਬੰਦਾ ਜਦੋਂ ਲਿਖਦੇ ਗਏ ਫਿਰ ਉਹਦਾ ਦਿਮਾਗ 'ਚ ਆਉਣ ਲੱਗ ਪਿਆ ਚਿਹਰਾ ਕਿ ਅੱਛਾ ਉਹ, ਕਿਉਂਕਿ ਮੇਰੀ ਤੇ ਕਰਨ ਭਾਈ ਦੀ ਇੱਕ ਆਦਤ ਸੀਗੀ ਕਿ ਕਰਨ ਭਾਈ ਨੇ ਅਸੀਂ ਸਕਰੀਨ ਪਲੇ ਬਣਾ ਲੈਣਾ ਤੇ ਉਹਨਾਂ ਮੈਨੂੰ ਕਹਿਣਾ ਚੱਲ ਪਰਫੋਰਮ ਕਰਕੇ ਦਿਖਾ ਫਲਾਣੇ ਦੀ ਆਵਾਜ਼ 'ਚ ਉੱਦਾਂ ਹੀ, ਤੇ ਉਹ ਮੈਂ ਉਹਨਾਂ ਦੇ ਸਾਹਮਣੇ ਉੱਦਾਂ ਕਰਕੇ ਆਂਦੇ ਹਾਂ ਇਹ ਉਹ ਕਰ ਸਕਦਾ ਬੰਦਾ, ਉਹ ਫਲਾਣਾ ਬੰਦਾ ਇਹਨੂੰ ਕਰ ਸਕਦਾ। ਸੋ ਇਸ ਤਰੀਕੇ ਦੇ ਨਾਲ ਅਸੀਂ ਹਮੇਸ਼ਾ ਹੀ ਕਾਸਟਿੰਗ ਕਰਦੇ ਹਾਂ ਕਿ ਅਸੀਂ ਆਪ ਹੀ ਪਹਿਲੋਂ ਕਰਕੇ ਵੇਖ ਲਈਦਾ ਐਕਟ ਉੱਦਾਂ ਤੇ ਫਿਰ ਉਹਨੂੰ ਲੈ ਲਈਦਾ।
ਆ ਤੁਹਾਡੇ ਸਾਰਿਆਂ ਨੇ ਆਵਾਜ਼ਾਂ ਕੱਢੀਆਂ ਭਾਜੀ। ਹਾਂਜੀ ਹਾਂਜੀ। ਤੇ ਜਿੱਦਾਂ ਅੱਜ ਇੱਥੇ ਪ੍ਰਕਾਸ਼ ਗਾਧੂ ਭਾਜੀ, ਉਹ ਇੱਥੇ ਅਵੇਲੇਬਲ ਨਹੀਂ ਸੀਗੇ, ਉਹਨਾਂ ਦੀ ਕਿਤੇ ਸ਼ੂਟ ਸੀਗਾ। ਨਿਰਮਲ ਰਿਸ਼ੀ ਮੈਡਮ ਤੇ ਰੁਪਿੰਦਰ ਰੂਪੀ ਮੈਮ, ਉਹਨਾਂ ਦਾ ਬਹੁਤ ਸੋਹਣਾ ਕਿਰਦਾਰ ਹੈ। ਤੇ ਮਹੇਸ਼ ਮਾਂਜਰੇਕਰ ਮੁੰਬਈ ਤੋਂ, ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ, ਜਿਹੜੇ ਡਾਇਰੈਕਟਰ ਵੀ ਨੇ, ਐਕਟਰ ਵੀ ਨੇ, ਉਹਨਾਂ ਦਾ ਬਹੁਤ ਇੱਕ ਮੇਜਰ ਕਿਰਦਾਰ ਹੈ ਫਿਲਮ ਦੇ ਵਿੱਚ। ਤੇ ਉਹਨਾਂ ਨਾਲ ਵੀ ਜਲਦੀ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ, ਜਦੋਂ ਅਸੀਂ ਟ੍ਰੇਲਰ ਲਾਂਚ ਕਰਾਂਗੇ। ਸੋ ਇਹ ਸਾਰੇ ਕਿਰਦਾਰ ਨੇ ਫਿਲਮ ਦੇ ਵਿੱਚ, ਅਰਮਾਨਪ੍ਰੀਤ, ਸੁਸ਼ੀਲ ਭਾਜੀ ਤੇ ਹੋਰ ਜਿੰਨੇ ਵੀ, ਪੌਰਸ਼ ਨਾਗਰ, ਇਹ ਸਾਰੇ ਕਿਰਦਾਰ ਨੇ। ਸੋਨੂ, ਸੰਤੋਸ਼ ਮੇਰੀ ਟੀਮ ਦੇ ਮੈਂਬਰ ਨੇ, ਉਹ ਬਹੁਤ ਅੱਛੇ ਮਤਲਬ ਐਕਟਰ ਨੇ ਤੇ ਉਹਨਾਂ ਦੇ ਵੀ ਬਹੁਤ ਸੋਹਣੇ ਕਿਰਦਾਰ ਨੇ ਇਹਦੇ ਵਿੱਚ।
ਜੀ, thank you.
ਕੀ ਬਾਤ ਹੈ ਭਾਜੀ, thank you so much. So ਹੋਰ।